ਸਾਰੇ ਪ੍ਰਿੰਟ ਮੀਡੀਆ ਤੇ ਡਿਜੀਟਲ ਮੀਡੀਆ ਤੋਂ ਆਏ ਸਾਰੇ ਰਿਪੋਰਟਰਸ ਐਂਡ ਜਰਨਲਿਸਟ ਦਾ ਮੈਂ ਆਈਐਮਏ ਦੇ ਲੈਵਲ ਤੋਂ ਬਹੁਤ ਧੰਨਵਾਦ ਕਰਨਾ, ਕਿਉਂਕਿ ਸਾਡੇ ਇੱਕ ਰਾਤ ਦੇ ਸੱਦੇ ਤੇ ਤੁਸੀਂ ਅੱਜ ਆਏ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਜੋ ਅੱਜ ਆਪਾਂ ਪ੍ਰੈਸ ਕਾਨਫਰੰਸ ਵਾਸਤੇ ਤੁਹਾਨੂੰ ਤੰਗ ਕੀਤਾ ਹੈ, ਉਹ ਇਸ ਵਾਸਤੇ ਕੀਤਾ ਹੈ ਕਿ ਪਿਛਲੇ ਦਿਨਾਂ ਜਿਹੜਾ ਕੁਝ ਹੋ ਰਿਹਾ ਹੈ ਪੰਜਾਬ 'ਚ, ਸਪੈਸ਼ਲੀ ਬਠਿੰਡਾ 'ਚ ਤੇ ਸਪੈਸ਼ਲੀ ਅਗੇਂਸਟ ਡਾਕਟਰਸ ਜਿਹੜਾ ਹੋਇਆ ਪਿਛਲੇ 1-1.5 ਹਫ਼ਤੇ 'ਚ, ਉਹਦੇ ਤੋਂ ਅਸੀਂ ਆਪ ਤੰਗ ਆ, ਤਾਂ ਸਾਨੂੰ ਜ਼ਰੂਰਤ ਪਈ ਕਿ ਅਸੀਂ ਤੁਹਾਨੂੰ ਤੰਗ ਕਰੀਏ ਤਾਂ ਜੋ ਸਾਡਾ ਮੈਸੇਜ ਜਿਹੜਾ ਹੈਗਾ ਉਹ ਮਾਸੇਜ 'ਚ ਜਾਵੇ, ਸਾਰਿਆਂ ਨੂੰ ਸੁਣੇ, ਐਡਮਿਨਿਸਟ੍ਰੇਸ਼ਨ ਨੂੰ, ਪੋਲੀਟੀਸ਼ੀਅਨਸ ਨੂੰ ਤੇ ਪਬਲਿਕ ਨੂੰ, ਸਾਰਿਆਂ ਨੂੰ ਸੁਣੇ। ਇੱਕ ਬਹੁਤ ਨੈਗੇਟਿਵ ਜਿਹਾ ਨੈਰੇਟਿਵ ਬਣਾ ਰੱਖਿਆ ਹੈ ਪੰਜਾਬ 'ਚ ਡਾਕਟਰਸ ਦੇ ਅਗੇਂਸਟ। ਕੋਈ ਡਾਕਟਰ ਦੀ ਗਲਤੀ ਹੋਵੇ ਨਾ ਹੋਵੇ, ਅਸੀਂ ਇਕੱਠੇ ਹੋ ਕੇ ਡਾਕਟਰ ਦੇ ਅਗੇਂਸਟ ਨਾਅਰੇ ਲਾਣਾ ਚਾਲੂ ਕਰ ਦਿੰਦੇ ਹਾਂ, ਡਾਕਟਰਸ ਦੇ ਅਗੇਂਸਟ ਬੋਲਣਾ ਸ਼ੁਰੂ ਕਰ ਦਿੰਦੇ ਹਾਂ, ਡਾਕਟਰਸ ਨੂੰ ਕਟਘਰੇ 'ਚ ਖੜ੍ਹਾ ਕਰ ਦੇਣਾ ਚਾਲੂ ਕਰ ਦਿੰਦੇ ਹਾਂ। ਇਹੋ ਜਿਹੀ ਇੱਕ ਘਟਨਾ ਪਿਛਲੇ ਦਿਨਾਂ ਪੰਜਾਬ ਕੈਂਸਰ ਹਸਪੀਟਲ 'ਚ ਹੋਈ ਹੈ, ਜਿਹਦੇ 'ਚ ਇੱਕ 17, 18 ਸਾਲ ਦਾ ਮੁੰਡਾ ਸੀ, ਜਿਹਦਾ ਉੱਥੇ ਇਲਾਜ ਚੱਲ ਰਿਹਾ ਸੀਗਾ, ਜਿਹੜਾ ਕਿ ਡਾਇਗਨੋਜ਼ਡ ਕੇਸ ਸੀਗਾ, ਮਤਲਬ ਕਰੈਕਟ ਕੇਸ ਸੀਗਾ ਬਲੱਡ ਕੈਂਸਰ ਦਾ। ਉਹਦਾ ਟ੍ਰੀਟਮੈਂਟ ਉੱਥੇ ਪੰਜਾਬ ਕੈਂਸਰ ਹਸਪੀਟਲ 'ਚ ਹੋਇਆ। ਉਸ ਤੋਂ ਬਾਅਦ ਉਹਦਾ ਟ੍ਰੀਟਮੈਂਟ ਪੀਜੀਆਈ 'ਚ ਹੋਇਆ। ਉਸ ਬੱਚੇ ਨੂੰ ਟਰੀਟ ਕਰਿਆ, ਉਹਦੇ ਜਿਹੜੀ ਬਿਮਾਰੀ ਸੀ ਉਹ ਖਤਰਨਾਕ ਲੈਵਲ ਤੋਂ ਕੰਟਰੋਲ ਲੈਵਲ 'ਚ ਆ ਗਈ। ਇਨਸਟੀਡ ਆਫ ਸਾਡੇ ਜਿਹੜੇ ਡਾਕਟਰ ਸਾਹਿਬ ਹੈ ਉਹਨਾਂ ਨੂੰ ਧੰਨਵਾਦ ਕਰਨ ਦੇ, ਜਿਹੜਾ ਅਗਲਾ ਜਿਹੜਾ ਇਲਾਜ ਹੈ ਉਹ ਇਲਾਜ ਉਹਨਾਂ ਨੇ ਆਪਦੇ ਪੈਸਿਆਂ ਤੇ ਕਰਾਇਆ। ਜਦੋਂ ਉਸ ਤੋਂ ਬਾਅਦ ਲਗਭਗ 26 27 ਦਿਨ ਤੋਂ ਬਾਅਦ ਉਹ ਆਪ ਬੱਚੇ ਨੂੰ ਛੁੱਟੀ ਕਰ ਦਿੱਤੀ ਗਈ, ਸਟੇਬਲ ਕੰਡੀਸ਼ਨ 'ਚ, ਕੰਟਰੋਲਡ ਕੰਡੀਸ਼ਨ 'ਚ। ਉਸ ਤੋਂ ਬਾਅਦ ਉਹਨਾਂ ਨੂੰ ਹੋ ਸਕਦਾ ਕਿਸੇ ਨੇ ਸਲਾਹ ਦਿੱਤੀ ਹੋਵੇ ਜਾਂ ਮਤਲਬ ਆਮ ਹੀ ਗੱਲ ਹੈ ਕਿ ਯਾਰ, ਹੁਣ ਤੇਰਾ ਆਯੁਸ਼ਮਾਨ ਕਾਰਡ ਤਾਂ ਐਗਜ਼ੌਸਟ ਹੋ ਗਿਆ, ਤੇਰੀ ਪੱਲਿਓਂ ਪੈਸੇ ਲੱਗੀ ਜਾਂਦੇ ਆ, ਕਿਉਂ ਨਾ ਤੂੰ ਇਲਾਜ ਪੀਜੀਆਈ ਤੋਂ ਕਰਾ ਲੈ ਜਾਂ ਕਿਸੇ ਹੋਰ ਇੰਸਟੀਚਿਊਟ ਤੋਂ ਕਰਾ ਲੈ, ਕਿਉਂਕਿ ਉੱਥੇ ਇਲਾਜ ਫ੍ਰੀ ਹੋ ਜਾਊਗਾ। ਤੇ ਉਹ ਆਪ ਦਾ ਇਲਾਜ ਕਰਾਉਣ ਪੀਜੀਆਈ ਚਲੇ ਗਏ। ਉੱਥੇ ਵੀ ਪੀਜੀਆਈ 'ਚ ਵੀ ਜਿਹੜਾ ਇਲਾਜ ਹੋਇਆ ਹੈ, ਉਹ ਡਾਕਟਰ ਸਾਹਿਬ ਦੀ ਜਿਹੜੀ ਡਾਕਟਰ ਅਨੁਜ ਬੰਸਲ ਨੇ ਜਿਹੜਾ ਡਾਇਗਨੋਸਿਸ ਕੀਤਾ ਸੀਗਾ, ਉਹੀ ਡਾਇਗਨੋਸ ਪੀਜੀਆਈ ਵਾਲਿਆਂ ਨੇ ਵੀ ਕੰਟੀਨਿਊ ਕੀਤਾ। ਉਹਦੇ ਹਿਸਾਬ ਤੇ ਹੀ ਪੀਜੀਆਈ ਵਾਲਿਆਂ ਨੇ ਉਹ ਜਿਹੜਾ ਟ੍ਰੀਟਮੈਂਟ ਹੈ ਉਹ ਉਹਨੂੰ ਰਿਕਮੈਂਡ ਕੀਤਾ। ਆ ਤਾਂ ਚੀਜ਼ ਹੈ, ਤੁਹਾਨੂੰ ਮੈਂ ਸਾਰੀ ਸਟੋਰੀ ਦੱਸੀ ਹੈ। ਪ੍ਰੋਬਲਮ ਆਈ ਕਿ ਦੇਖੋ, ਜਿਹੜਾ ਉਹ ਧਰਨਾ ਲੱਗਿਆ ਡਾਕਟਰ ਸਾਹਿਬ ਦੇ ਹਸਪੀਟਲ ਦੇ ਸਾਹਮਣੇ, ਉੱਥੇ ਪਹਿਲਾਂ ਸਾਰਿਆਂ ਤੋਂ ਵੱਡਾ ਝੂਠ ਆਹ ਬੋਲਿਆ ਗਿਆ ਕਿ ਮਰੀਜ਼ ਦੇ ਕੈਂਸਰ ਨਹੀਂ ਸੀਗਾ। ਪਹਿਲੀ ਗੱਲ, ਮਰੀਜ਼ ਪਹਿਲਾਂ ਹੀ ਡਾਇਗਨੋਜ਼ਡ ਆਇਆ ਸੀ, ਉਹਦੇ ਕੈਂਸਰ ਪਹਿਲਾਂ ਤੋਂ ਹੀ ਉਹਨੂੰ ਆਪ ਨੂੰ ਵੀ ਪਤਾ ਸੀ, ਉਹਦੇ ਪਰਿਵਾਰ ਨੂੰ ਵੀ ਪਤਾ ਸੀਗਾ। ਉਸ ਤੋਂ ਬਾਅਦ ਕਹਿੰਦੇ ਆ ਕਿ ਜੀ ਉਹਦਾ ਐਵੇਂ ਹੀ ਟ੍ਰੀਟਮੈਂਟ ਕੀਤਾ ਗਿਆ, ਪੀਜੀਆਈ ਵਾਲਿਆਂ ਨੇ ਸਾਨੂੰ ਕਹਿਤਾ ਕਿ ਇਹਦੇ ਕੈਂਸਰ ਹੈ ਹੀ ਨਹੀਂ, ਜਦੋਂ ਕਿ ਪੀਜੀਆਈ ਦਾ ਡਾਕੂਮੈਂਟ ਸਾਡੇ ਕੋਲ ਹੈਗੇ ਆ, ਪੀਜੀਆਈ ਦੀਆਂ ਉਹਨਾਂ ਦੀਆਂ ਓਪੀਡੀ ਦੀਆਂ ਸਲਿੱਪ ਸਾਡੇ ਕੋਲ ਹੈਗੀਆਂ, ਉਹਨਾਂ ਤੇ ਬਿਲਕੁਲ ਸਾਫ਼-ਸਾਫ਼ ਉਹੀ ਏਪੀਐਮਐਲ ਡਾਇਗਨੋਸਿਸ ਲਿਖਿਆ ਹੋਇਆ ਹੈ ਤੇ ਉਹੀ ਟ੍ਰੀਟਮੈਂਟ ਜਿਹੜਾ ਛੁੱਟੀ ਤੋਂ ਬਾਅਦ ਦੇਣਾ ਹੁੰਦਾ, ਉਹੀ ਟ੍ਰੀਟਮੈਂਟ, ਉਹੀ ਕੀਮੋਥੈਰੇਪੀ ਪੀਜੀਆਈ ਵਾਲਿਆਂ ਨੇ ਰਿਕਮੈਂਡ ਕਰ ਰੱਖੀ ਹੈ। ਜੇ ਉਹਦੇ ਉਹ ਕੈਂਸਰ, ਬਲੱਡ ਕੈਂਸਰ ਨਾ ਹੋਵੇ ਤੇ ਪੀਜੀਆਈ ਵਾਲੇ ਉਹ ਕਿਵੇਂ ਕਰਨ? ਆਹ ਬਹੁਤ ਵੱਡਾ ਝੂਠ ਬੋਲ ਕੇ ਪੂਰੀ ਸੁਸਾਇਟੀ ਨੂੰ ਗੁੰਮਰਾਹ ਕੀਤਾ ਗਿਆ। ਉਹਨਾਂ ਧਰਨਾ ਵਾਲਿਆਂ ਦੇ ਪਾਸੋਂ ਪੂਰੀ ਸੁਸਾਇਟੀ ਨੂੰ ਗੁੰਮਰਾਹ ਕੀਤਾ ਗਿਆ। ਡਾਕਟਰਸ ਦੇ ਅਗੇਂਸਟ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਉਹਦਾ ਮਕਸਦ ਬਸ ਇੱਕੋ ਹੀ ਸੀਗਾ ਕਿ ਜਿਵੇਂ ਤਿਵੇਂ ਹੋ ਕੇ ਡਾਕਟਰ ਤੋਂ ਪੈਸੇ ਐਕਸਟੋਰਟ ਕੀਤੇ ਜਾਣ। ਉਸ ਟਾਈਮ ਅੰਡਰ ਪ੍ਰੈਸ਼ਰ ਡਾਕਟਰ ਸਾਹਿਬ ਨੇ, ਕਿਉਂਕਿ ਧਰਨਾ ਲਾ ਕੇ ਸਾਹਮਣੇ ਬੈਠੇ ਸੀਗੇ, ਅੰਡਰ ਪ੍ਰੈਸ਼ਰ ਡਾਕਟਰ ਸਾਹਿਬ ਨੇ 5 ਲੱਖ ਰੁਪਏ ਉਹਨਾਂ ਨੂੰ ਦਿੱਤੇ ਹੈ। ਆ ਵੀ ਔਨ ਰਿਕਾਰਡ ਹੈ ਕਿ ਹਾਂ, ਡਾਕਟਰ ਸਾਹਿਬ ਨੇ ਪੈਸੇ ਦਿੱਤੇ ਹੈ। ਪਰ ਸਾਡੀ ਹੁਣ ਆਹ ਰਿਕੁਐਸਟ ਹੈ ਪ੍ਰਸ਼ਾਸਨ ਨੂੰ, ਪੋਲੀਟੀਸ਼ੀਅਨਸ ਨੂੰ ਕਿ ਅਗਰ ਇਸ ਤਰੀਕੇ ਦਾ ਹੀ ਕੰਮ ਚੱਲਦਾ ਰਿਹਾ ਤੇ ਫਿਰ ਪੰਜਾਬ 'ਚ ਡਾਕਟਰਸ ਕਿਵੇਂ ਲੋਕਾਂ ਦਾ ਇਲਾਜ ਕਰਨਗੇ, ਕਿਵੇਂ ਅਸੀਂ ਲੋਕਾਂ ਨੂੰ ਆਪਦੀਆਂ ਸੇਵਾਵਾਂ ਦੇ ਸਕਾਂਗੇ? ਆਹ ਚੀਜ਼ਾਂ ਡਿਸਕਲੋਜ਼ ਕਰਨ ਵਾਸਤੇ, ਇਹਨਾਂ ਚੀਜ਼ਾਂ ਵਾਸਤੇ ਅਸੀਂ ਤੁਹਾਨੂੰ ਬੁਲਾਇਆ ਹੈ।
ਕਿਹੜੇ ਪੋਲੀਟੀਸ਼ੀਅਨ ਹੈ ਜੀ, ਕਿਹੜੇ ਉਹ ਐਜੂ ਹੈ ਜਿਹੜੇ ਬਲੈਕਮੇਲ ਕਰਦੇ ਸੀ?
ਸਰ, ਦੇਖੋ, ਸਾਡੇ
ਪੰਜਾਬੀ ਚ ਜਾਵਾਂ, ਬਿਲਕੁਲ ਨਾਮ ਲੈਣਾ ਪਏਗਾ।
ਨਹੀਂ, ਨਾਮ ਲੈਣਾ ਪਏਗਾ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਨਹੀਂ, ਇਹ ਨਹੀਂ, ਤੁਸੀਂ ਐਡਾ ਵੱਡਾ ਐਲੀਗੇਸ਼ਨ ਲਾਇਆ, ਕਮ ਸੇ ਕਮ ਕਲੀਅਰ ਤਾਂ ਕਰੋ ਨਾ।
ਮਤਲਬ ਉਹਨਾਂ ਦਾ ਪੱਖ ਵੀ ਤਾਂ ਲਿਆ
ਤੁਸੀਂ ਔਨ ਰਿਕਾਰਡ ਕਹਿੰਦੇ, ਔਨ ਰਿਕਾਰਡ ਹੋਊਗਾ ਫਿਰ ਤਾਂ ਨਾਮ
ਕਲੀਅਰ ਤਾਂ
ਫਿਰ ਉਹਨਾਂ ਦਾ ਪੱਖ ਲਿਆ ਜਾਊਗਾ ਵੀ ਤੁਹਾਡੇ ਤੇ ਆ ਦੋਸ਼ ਲੱਗਦੇ ਆ ਵੀ ਤੁਹਾਡੇ 'ਚ ਭੇਡਾਂ ਇਹੋ ਜਿਹੀਆਂ ਹੈਗੀਆਂ, ਉਹਨਾਂ ਨੂੰ ਸਿੱਧੇ ਤੌਰ ਤੇ ਪੱਤਰਕਾਰ
ਫਿਰ ਤੁਸੀਂ, ਜੇ ਤੁਸੀਂ ਸੱਚੇ ਸੀ, ਫਿਰ 5 ਲੱਖ ਕਿਉਂ ਦਿੱਤਾ?
5 ਲੱਖ ਕਿਉਂ ਦਿੱਤਾ? ਜੇ ਸਾਡੇ ਸਾਹਮਣੇ ਬੈਠੇ ਆ ਲੋਕ।
ਬੈਠੇ ਰਹਿਣ ਦਿਓ ਫਿਰ।
150, ਹਾਂ, ਮੈਂ ਉਹੀ ਗੱਲ ਕਹਿ ਰਿਹਾ, 150 ਲੋਕ ਸਾਡੇ ਸਾਹਮਣੇ ਬੈਠੇ ਆ। ਅਸੀਂ ਐਪਲੀਕੇਸ਼ਨ ਦੇਤੀ ਗਈ ਹੈ ਨਾ, ਅਸੀਂ ਐਪਲੀਕੇਸ਼ਨ ਦੇਤੀ ਗਈ, ਪੁਲਿਸ ਸਾਡੇ ਸਾਹਮਣੇ ਬੈਠੀ ਹੈ।
ਪਿੱਛੇ ਚੁੱਪ ਕਰ ਜਾਓ।
ਪੁਲਿਸ ਸਾਡੇ ਸਾਹਮਣੇ ਬੈਠੀ ਹੈ। ਜੇ 3 ਦਿਨ, 3.5 ਦਿਨ ਤੱਕ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਨਹੀਂ ਹਟਾ ਸਕਦਾ, ਸਾਡੇ ਤੇ ਪ੍ਰੈਸ਼ਰ ਪੈਂਦਾ ਰਹਿੰਦਾ ਹੈ, ਅਸੀਂ ਕੀ ਕਰਾਂਗੇ, ਦੱਸੋ ਤੁਸੀਂ?
ਡਾਕਟਰ ਸਾਹਿਬ, ਤੁਸੀਂ ਵੀ ਤਾਂ ਇੰਨੇ ਵੱਡੇ ਹਸਪਤਾਲ ਹੈ, ਕਿੰਨੇ ਮੈਂਬਰ ਹੈ ਤੁਹਾਡੇ, ਤੁਸੀਂ ਵੀ ਨਾਲ ਬਹਿ ਸਕਦੇ ਸੀ।
ਨਾਲ ਬਹਿ ਸਕਦੇ ਸੀਗੇ ਸਰ, ਸਾਰਾ ਕੁਝ ਕਰ ਸਕਦੇ ਸੀ ਅਸੀਂ ਨਾਲ। ਪਰ ਤੁਸੀਂ ਕੀ ਸੋਚਦੇ ਹੋ ਕਿ ਜਿਹੜੀ ਕੋਈ ਅਨਲੌਫੁਲ ਇਵੈਂਟ ਹੈ, ਉਹਦਾ ਕੰਮ ਅਸੀਂ ਵੀ ਅਨਲੌਫੁਲ ਤਰੀਕੇ ਨਾਲ ਕਰੀਏ?
ਪ੍ਰਸ਼ਾਸਨ ਦੀ ਕਾਰਗੁਜ਼ਾਰੀ ਕੀ ਸੀ?
ਅਨਲੌਫੁਲ ਤਰੀਕੇ ਨਾਲ ਜੇ ਇਵੈਂਟ ਕਰਨਾ, ਅਗਲੀ ਵਾਰ ਵੀ ਧਰਨਾ ਲੱਗੂਗਾ, ਅਸੀਂ ਸਾਹਮਣੇ ਧਰਨਾ ਲਾਵਾਂਗੇ। ਆ ਮੈਂ ਤੁਹਾਨੂੰ ਅਸ਼ੋਰ ਕਰਦਾ।
ਪਹਿਲਾਂ ਵੀ ਕਿਸਾਨਾਂ ਦੇ ਅਗੇਂਸਟ ਤੁਸੀਂ ਅਗੇਂਸਟ ਧਰਨਾ ਲਾਇਆ ਸੀ, ਤੁਸੀਂ ਖੁਦ ਵੀ ਧਰਨਾ ਲਾਇਆ ਸੀਗਾ।
ਆਹ ਗੱਲ
ਲਾ ਸਕਦੇ ਸੀਗੇ।
ਨਹੀਂ, ਡਾਕਟਰ ਸਾਹਿਬ,
ਤੇ ਨਾਲੇ ਤੁਸੀਂ ਇੰਨੀ ਦੇਰੀ ਬਾਅਦ ਪ੍ਰੈਸ ਕਾਨਫਰੰਸ ਕਰਨ ਦਾ ਕੀ ਮਕਸਦ ਹੋਊਗਾ?
ਇੰਨੀ ਦੇਰੀ ਬਾਅਦ ਪ੍ਰੈਸ ਕਾਨਫਰੰਸ ਕਰ
ਇੱਕ ਮਿੰਟ, ਇੱਕ ਮਿੰਟ, ਸਵਾਲ ਜਵਾਬ ਲੈ ਲਓ।
ਵਰਮਾ ਜੀ।
ਹਾਂਜੀ, ਇੰਨੀ ਦੇਰੀ ਬਾਅਦ ਜਿਹੜਾ ਪ੍ਰੈਸ ਕਾਨਫਰੰਸ ਕਰਨ ਦੇ ਪਿੱਛੇ ਰੀਜ਼ਨ ਆ ਹੈ ਕਿ ਅਸੀਂ ਇਸ ਸਾਰੇ ਦੇ ਵਿੱਚ ਕੱਲ ਅਸੀਂ ਇੱਕ ਕੰਪਲੇਂਟ ਦਾਇਰ ਕੀਤੀ ਹੈਗੀ ਹੈ ਐਸਐਚਓ ਕੋਤਵਾਲੀ ਨੂੰ, ਅਸੀਂ ਕੰਪਲੇਂਟ ਦਿੱਤੀ ਹੈ ਐਸਐਸਪੀ ਸਾਹਿਬ ਨੂੰ। ਅਸੀਂ ਜਿਹੜੇ ਡਾਕੂਮੈਂਟ ਸੀਗੇ ਪੀਜੀਆਈ ਵਾਲੇ, ਉਹ ਸਾਡੇ ਚਾਹੁੰਦੇ ਸੀ ਕਿ ਸਾਡੇ ਕੋਲੇ ਆ ਜਾਣ ਤਾਂ ਕਿ ਅਸੀਂ ਜਿਹੜੀ ਵੀ ਗੱਲ ਕਹੀਏ ਉਹ ਪੱਕੇ ਪੈਰੀ ਕਹੀਏ। ਜੇ ਉਹ ਕਹਿ ਰਹੇ ਆ ਕਿ ਪੀਜੀਆਈ ਵਾਲੇ ਨਾ ਕਰ ਰਹੇ ਆ, ਅਸੀਂ ਕਹਿ ਰਹੇ ਹਾਂ ਨਹੀਂ, ਪੀਜੀਆਈ 'ਚ ਉਹੀ ਇਲਾਜ ਚੱਲ ਰਿਹਾ, ਤੇ ਜਾਂ ਤਾਂ ਸਾਡੇ ਕੋਲ ਸਬੂਤ ਹੋਣਾ ਚਾਹੀਦਾ ਜਾਂ ਉਹਨਾਂ ਕੋਲ ਸਬੂਤ ਹੋਣਾ ਚਾਹੀਦਾ।
ਡਾਕਟਰ ਸਾਹਿਬ, ਜਦੋਂ ਧਰਨਾ ਲਾਇਆ ਸੀ
ਤੁਹਾਨੂੰ ਵਿਸ਼ਵਾਸ ਸੀ ਵੀ ਅਸੀਂ ਇਸ ਚੀਜ਼ ਦਾ ਇਲਾਜ ਕਰ ਰਹੇ ਹਾਂ, ਅਸੀਂ ਸਹੀ ਕਰ ਰਹੇ ਹਾਂ।
ਸਹੀ ਕਰ ਰਹੇ ਹਾਂ।
ਤੇ ਤੁਸੀਂ ਜਿਸ ਦਿਨ ਧਰਨਾ ਲੱਗਿਆ ਸੀਗਾ, ਫਸਟ ਇਨਫੋਰਮੇਸ਼ਨ, ਫਸਟ ਹੀ ਕੰਪਲੇਂਟ ਤੁਹਾਡੀ ਉਸ ਦਿਨ ਕਿਉਂ ਨਹੀਂ ਕੀਤੀ?
ਗਈ ਹੈ ਸਰ।
ਉਸ ਦਿਨ ਗਈ ਹੈ ਸਰ।
ਗਈ ਹੈ।
ਉਸ ਦਿਨ ਗਈ ਹੈ।
ਬਿਹੇਵੀਅਰ ਇਹ ਸੀਗਾ, ਜੇ ਕੋਈ ਪ੍ਰੈਸ ਵਾਲਾ ਫੋਨ ਕਰਦਾ ਸੀ ਤਾਂ ਉਹਦੀ ਕਹਿੰਦੇ ਸੀਗੇ ਤੁਹਾਨੂੰ ਅਸੀਂ ਵੀਡੀਓ ਭੇਜ ਦਿੰਨੇ ਆ।
ਸਰ, ਸਾਡੀ ਇੰਟਰਵਿਊ ਲੈ ਕੇ ਗਏ ਆ।
ਨਾਲ ਗੱਲ ਹੋਈ ਆ ਬੈਠੇ ਡਾਕਟਰ ਸਾਹਿਬ।
ਇੰਟਰਵਿਊ ਲੈ ਕੇ ਗਏ ਆ, ਸੇਮ ਡੇ ਅਸੀਂ ਇੰਟਰਵਿਊ ਦਿੱਤੀ ਹੈ।
ਨਹੀਂ, ਫਿਰ ਤੁਸੀਂ ਇਹ ਗੱਲ ਕਹਿ ਰਹੇ ਹੋ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ।
ਸਰ, ਉਦੋਂ ਹੁਣ ਕਿੰਨਿਆਂ ਨਾਲ ਅਸੀਂ ਗੱਲ ਕਰ ਪਾਵਾਂਗੇ? ਅਸੀਂ ਜਿੰਨੇ ਉਹ ਸਾਡੇ ਕੋਲ ਅਵੇਲੇਬਲ ਸੀ, ਅਸੀਂ ਉਹਨਾਂ ਨਾਲ ਗੱਲ ਕਰ ਰਹੇ ਸੀ।
ਡਾਕਟਰ ਸਾਹਿਬ, ਜੇ ਤੁਸੀਂ ਜੇ ਤੁਸੀਂ ਸੱਚੇ ਹੋ ਤਾਂ
ਫਿਰ ਅੱਜ ਪ੍ਰੈਸ
ਅੱਜ ਉਸ ਦਿਨ ਤੋਂ ਜ਼ਿਆਦਾ ਨੇ।
ਇਕੱਠੇ ਹੈ।
ਅੱਜ ਮੇਰੇ ਖਿਆਲ ਚ ਉਸ ਦਿਨ ਤੋਂ ਜ਼ਿਆਦਾ ਨੇ।
ਇਕੱਠੇ ਹੈ ਸਰ। ਅੱਜ ਇਕੱਠੇ ਹੈ ਸਰ ਸਾਰੇ।
ਗੱਲ ਨਾ ਕਹੋ ਵੀ ਕਿੰਨਾਂ ਨਾਲ ਗੱਲ ਕਰੋ।
ਇਕੱਠੇ ਹੈ ਨਾ ਸਾਰੇ।
ਜੇ ਨਹੀਂ ਕਰਨੀ ਫਿਰ ਅੱਜ ਕਿਉਂ ਕਰਨੀ ਸੀ? ਜੇ ਨਹੀਂ ਗੱਲ ਕਰਨੀ ਸੀ ਉਸ ਦਿਨ।
ਨਹੀਂ, ਮਤਲਬ ਇੱਕ ਮਿੰਟ, ਇੱਕ ਮਿੰਟ। ਦੇਖੋ, ਆ ਜਿਹੜਾ ਤੁਹਾਡਾ ਪ੍ਰਸ਼ਨ ਹੈਗਾ ਕਿ ਅੱਜ ਅਸੀਂ ਪ੍ਰੈਸ ਕਾਨਫਰੰਸ ਕਰਨੇ ਆ, ਕੀ ਸਾਡਾ ਰਾਈਟ ਨਹੀਂਗਾ ਪਬਲਿਕ ਨੂੰ ਤੇ ਪ੍ਰੈਸ ਨੂੰ ਤੇ ਸਾਰਿਆਂ ਨੂੰ ਦੱਸਣ ਦਾ ਕਿ ਅਸਲੀਅਤ ਕੀ ਹੈ?
ਉਸ ਦਿਨ ਵੀ ਡਾਕਟਰ ਸਾਹਿਬ ਦਾ ਹੱਕ ਬਣਦਾ ਸੀ।
ਨਹੀਂ।
ਅੱਜ ਵੀ ਹੱਕ ਹੈ।
ਦੇਖੋ,
ਰਾਈਟ ਤੋਂ ਡਿਨਾਈ ਨਹੀਂ ਕਰਦੇ ਤੁਸੀਂ ਕਿਉਂ ਤੁਸੀਂ ਪ੍ਰੈਸ ਇੱਕ ਮਿੰਟ ਵਰਮਾ ਜੀ, ਅਸੀਂ ਇਹ ਡਿਨਾਈ ਨਹੀਂ ਕਰਦੇ ਵੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਇੱਕ ਕੀਤੀ, 10 ਕਰੋ।
ਪ੍ਰੈਸ ਵਾਲਿਆਂ ਨੂੰ ਐ ਸਮਝਦੇ ਸੀ ਵੀ ਇੱਕ ਆ ਗਈ ਤੇ ਭੇਜ ਦਿਓ।
ਤੁਹਾਡਾ ਰਾਈਟ ਹੈ, ਤੁਸੀਂ ਬਿਲਕੁਲ ਕਰੋ। ਅਸੀਂ ਇਸ ਗੱਲ ਪਿੱਛੇ ਨਹੀਂ ਕਰਦੇ। ਕੀ ਸਾਡਾ ਰਾਈਟ ਨਹੀਂ ਵੀ ਅਸੀਂ ਸਵਾਲ ਪੁੱਛੀਏ?
ਨਹੀਂ, ਮੈਂ ਤੁਹਾਡੇ ਰਾਈਟ ਨਹੀਂ, ਮੈਂ ਵੀ ਤੁਹਾਨੂੰ ਜਵਾਬ ਹੀ ਦੇ ਰਿਹਾ।
ਅਸੀਂ ਵੀ ਆਪਦੇ ਰਾਈਟ ਨਾਲ। ਜੀ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਅਸੀਂ ਉਸ ਦਿਨ ਵੀ ਜੇ ਇਹਨਾਂ ਨੂੰ ਫੋਨ ਕੀਤਾ ਸੀ ਜਾਂ ਮੇਰੇ ਕਿਸੇ ਬ੍ਰਦਰ ਨੇ ਫੋਨ ਕੀਤਾ ਸੀ, ਤਾਂ ਉਹ ਰਾਈਟ ਦੇ ਨਾਲ ਤੁਹਾਡਾ ਪੱਖ ਲੈਣ ਵਾਸਤੇ ਕੀਤਾ ਸੀ।
ਨਹੀਂ,
ਅਸੀਂ ਇੱਕ ਪਾਸੇ ਵਾਲੀ ਛਾਪਣੀ ਨਹੀਂ ਛਾਪਣ ਦੇ ਲਈ। ਤੁਹਾਡਾ ਕੀ ਵਿਊ ਹੈ, ਤੁਹਾਡਾ ਬਰਾਬਰ ਕੀ ਹੈ, ਇਹ ਤੁਹਾਡੇ ਵਾਸਤੇ ਕੀਤਾ ਸੀ ਉਹਦੇ ਵੀ।
ਦੇਖੋ,
ਹੋਰ ਵੀ ਚੰਗਾ ਲੱਗਦਾ।
ਡਾਕਟਰ ਸਾਹਿਬ, ਪੋਲੀਟੀਸ਼ੀਅਨ ਤੇ ਉਹ ਕਿਹੜੇ ਲੋਕ ਨੇ?
ਦੇਖੋ, ਮੈਂਟਲ ਸਟੇਟਸ ਜਦੋਂ ਬੰਦਾ ਅੰਡਰ ਐਨਕੋਰਸਮੈਂਟ ਹੁੰਦਾ ਹੈ, ਅੰਡਰ ਪ੍ਰੈਸ਼ਰ ਹੁੰਦਾ ਹੈ, ਉਸ ਟਾਈਮ ਉਹਦਾ ਜਿਹੜਾ ਮੈਂਟਲ ਸਟੇਟਸ ਹੁੰਦਾ ਹੈ, ਉਹ ਕਿਸ ਤਰੀਕੇ ਦਾ ਹੁੰਦਾ ਹੈ, ਕਿਸ ਤਰੀਕੇ ਦਾ ਨਹੀਂ, ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ। ਉਸ ਮੈਂਟਲ ਜਿਹੜੀ ਪ੍ਰੈਸ਼ਰ ਸੀ, ਉਹਦੇ ਚੋਂ ਥੋੜਾ ਬਹੁਤ ਬਾਹਰ ਆਏ। ਉਸ ਤੋਂ ਬਾਅਦ ਹੀ ਅਸੀਂ ਕੀ ਕਰਨਾ ਹੈ, ਕੀ ਨਹੀਂ ਕਰਨਾ। ਜਿਹੜੀ ਸਾਡੇ ਬਾਰੇ ਇੰਨੀਆਂ ਨੈਗੇਟਿਵ ਗੱਲਾਂ ਬੋਲੀਆਂ ਗਈਆਂ, ਜੇ ਆਹ ਗੱਲਾਂ ਪਬਲਿਕ ਤੱਕ ਨਹੀਂ ਜਾਣਗੀਆਂ ਤੇ ਫਿਰ ਸਾਨੂੰ ਐ ਲੱਗਦਾ ਕਿ ਆ ਫਿਰ ਜਸਟਿਸ ਨਹੀਂ ਹੋਊਗਾ।
ਡਾਕਟਰ ਸਾਹਿਬ, ਉਹ ਜਿਹੜੇ ਐਨਜੀਓ ਕਿਹੜੇ ਨੇ ਜਿਹੜੇ, ਉਹਨਾਂ ਦੇ ਨਾਮ ਡਿਸਕਲੋਜ਼?
ਦੇਖੋ, ਮੇਰੀ ਗੱਲ ਸੁਣੋ।
ਦੇਖੋ, ਦੋ ਚਾਰ ਨਾਮ।
ਦੋ ਚਾਰ ਨਾਮ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੁਸੀਂ ਸਾਡੇ ਮੂੰਹ ਤੋਂ ਕਿਉਂ ਕਰਵਾਉਣਾ ਚਾਹੁੰਦੇ ਹੋ? ਦੇਖੋ,
ਬਹੁਤ ਕੁਝ ਪਤਾ ਹੁੰਦਾ ਸੀ, ਸਾਰਾ ਕੁਝ।
ਇੰਨੀਆਂ ਚੀਜ਼ਾਂ ਫੇਸਬੁੱਕ ਤੇ ਲਾਈਵ ਹੋਈਆਂ, ਇੰਨੀਆਂ ਚੀਜ਼ਾਂ ਫੇਸਬੁੱਕ ਤੇ ਲਾਈਵ ਹੋਈਆਂ, ਤੁਹਾਨੂੰ ਸਭ ਪਤਾ ਹੈ।
ਡਾਕਟਰ ਸਾਹਿਬ, ਜੇ ਤੁਸੀਂ ਨਾਮ ਨਹੀਂ ਲਓਗੇ, ਐਲੀਗੇਸ਼ਨ ਲਾਇਆ ਨਹੀਂ ਪਬਲਿਸ਼ ਹੋਊਗੀ। ਅਸੀਂ ਬਾਉਂਡ ਆ ਜਾਂ ਤਾਂ ਬਾਈ ਨੇਮ ਤੁਸੀਂ ਗੱਲ ਕਰੋ, ਨਹੀਂ ਤਾਂ ਤੁਸੀਂ ਔਨ ਰਿਕਾਰਡ ਕਿਹਾ, ਔਨ ਰਿਕਾਰਡ।
ਡਾਕਟਰ ਸਾਹਿਬ,
ਜਦੋਂ ਤੁਸੀਂ 5 ਲੱਖ ਰੁਪਇਆ ਕਹਿਤਾ ਜੀ ਤੁਸੀਂ।
ਕਿਆ
ਡਾਕਟਰ ਸਾਹਿਬ, ਤੁਸੀਂ ਕਿਹਾ ਸੀ 5 ਲੱਖ ਰੁਪਇਆ ਦਿੱਤਾ, ਕਿਹਨੂੰ ਦਿੱਤਾ ਜੀ?
ਡਾਕਟਰ ਸਾਹਿਬ,
5 ਲੱਖ ਰੁਪਏ ਕਿਹਨੂੰ ਦਿੱਤਾ?
ਤੁਸੀਂ 5 ਲੱਖ ਰੁਪਇਆ ਕਿਹਨੂੰ ਦਿੱਤਾ ਜੀ?
ਜਿਹੜੇ ਪੇਸ਼ੈਂਟ ਦੇ ਨਾਲ ਬੰਦੇ ਆਏ ਸੀ ਜੀ, ਉਹਨਾਂ ਨੂੰ।
ਕੌਣ
ਔਨ ਰਿਕਾਰਡ ਆ ਸਰ।
ਕਿਹਦੇ ਨਾਂ ਤੇ?
ਵੀਡੀਓ ਦੀ।
ਕਿਹਦੇ ਨਾਂ ਤੇ ਚੈੱਕ ਦਿੱਤਾ ਜੀ?
ਚੈੱਕ ਨਹੀਂ ਦਿੱਤਾ ਜੀ, ਕੈਸ਼ ਲੈ ਕੇ ਗਏ ਉਹ।
ਸਰ, ਤੁਸੀਂ ਔਨ ਰਿਕਾਰਡ ਕਿਹਾ, ਔਨ ਰਿਕਾਰਡ ਆ ਉਹ ਜਿਹੜਾ ਪੈਸੇ ਦਿੱਤੇ ਆ, ਕੋਈ ਪ੍ਰੂਫ ਕੀ ਹੈ ਤੁਹਾਡੇ ਕੋਲ?
ਪ੍ਰੂਫ ਪ੍ਰੂਫ ਉਹ ਵੀਡੀਓ, ਜਿਹੜੀ ਵੀਡੀਓ 'ਚ ਉਹ ਇਮੀਡੀਏਟਲੀ ਫੇਸਬੁੱਕ ਤੇ ਆਪ ਲਾਈਵ ਹੋ ਕੇ ਉਹਨਾਂ ਨੇ ਆਪ ਦੱਸਿਆ ਕਿ ਜੀ ਆਹ ਦੇਖੋ ਜੀ, ਅਸੀਂ 5 ਲੱਖ ਰੁਪਏ ਲਿਆ ਕੇ ਤੇ ਮਰੀਜ਼ ਦੇ ਪੇਰੈਂਟਸ ਨੂੰ ਦੇ ਰਹੇ ਹਾਂ।
ਕੈਸ਼। ਡਾਕਟਰ ਸਾਹਿਬ, ਡਾਕਟਰ ਸਾਹਿਬ,
ਉਹ ਵੀਡੀਓ ਚਲਾ ਦਿਓ ਜੀ।
ਵੀਡੀਓ ਦਿਖਾ ਦਿਓ।
ਵੀਡੀਓ ਚਲਾਓ।
ਡਾਕਟਰ ਸਾਹਿਬ, ਅੱਜ ਆਈਐਮਏ ਡਾਕਟਰ ਸਾਹਿਬ ਦੇ ਨਾਲ ਖੜੀ ਹੈ, ਬਹੁਤ ਵੱਡੀ ਸੰਸਥਾ ਹੈ। ਕੀ ਡਾਕਟਰ ਸਾਹਿਬ ਨੇ ਉਸ ਦਿਨ ਤੁਹਾਡੀ ਸਪੋਰਟ ਨਹੀਂ ਲਈ?
ਯੈਸ, ਸਾਡੀ ਸਪੋਰਟ ਲਿੱਤੀ ਸੀਗੀ। ਆਈਐਮਏ ਪਹਿਲੇ ਦਿਨ ਤੋਂ ਇਹਦੇ ਡਾਕਟਰ ਸਾਹਿਬ ਦੇ ਨਾਲ ਖੜੀ ਸੀਗੀ। ਆਈਐਮਏ ਜਿਹੜੀ ਕੰਮ ਕਰੂਗੀ, ਉਹ ਲਾਅਫੁਲ ਕੰਮ ਕਰੂਗੀ। ਅਨਲਾਫੁਲ ਕੰਮ ਅਸੀਂ ਨਹੀਂ ਕਰਨਾ ਚਾਹੁੰਦੇ, ਅੰਟਿਲ ਅਨਲੈਸ ਕੋਈ ਬਹੁਤ ਹੀ ਐਜੀ ਚੀਜ਼ ਹੋ ਜਾਏ ਜਿਹੜੀ ਸਾਡੇ ਉਹਦੇ ਤੋਂ ਬਾਹਰ ਹੋ ਜਾਏ। ਆਈਐਮਏ ਨੇ ਕੀ ਕੀਤਾ, ਮੈਂ ਤੁਹਾਨੂੰ ਦੱਸਣਾ। ਆਈਐਮਏ ਨੇ ਇੱਕ ਫੈਕਟ ਫਾਈਂਡਿੰਗ ਕਮੇਟੀ ਬਣਾਈ 6 ਡਾਕਟਰਸ ਦੀ। ਉਹ ਫੈਕਟ ਫਾਈਂਡਿੰਗ ਕਮੇਟੀ 'ਚ ਦੋ ਕੈਂਸਰ ਸਪੈਸ਼ਲਿਸਟ ਰੱਖੇ ਗਏ, ਦੋ ਮੈਡੀਸਿਨ ਦੇ ਸਪੈਸ਼ਲਿਸਟ ਰੱਖੇ ਗਏ, ਐਮਡੀ ਮੈਡੀਸਿਨ ਰੱਖੇ ਗਏ, ਦੋ ਪੈਥੋਲੋਜਿਸਟ ਰੱਖੇ ਗਏ। ਜੇ ਤੁਸੀਂ ਮੈਡੀਕਲ ਸਾਇੰਸ ਦੀ ਗੱਲ ਕਰੋ ਤਾਂ ਆ ਤਿੰਨੋਂ ਫੈਕਲਟੀਜ਼ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਤੁਹਾਨੂੰ ਕੈਂਸਰ ਬਾਰੇ ਸਰ ਤੋਂ ਵੱਧ ਦੱਸ ਸਕਦੀਆਂ। ਉਹ ਜਿਹੜੀ ਫੈਕਟ ਫਾਈਂਡਿੰਗ ਕਮੇਟੀ ਦੀ ਰਿਪੋਰਟ ਹੈ, ਉਹ ਰਿਪੋਰਟ ਸਾਨੂੰ ਪਰਸੋਂ 27, ਪਰਸੋਂ ਮਿਲੀ हमें 27 तारीख को, परसों 27 तारीख को वो रिपोर्ट मिली है। ਉਸ ਫੈਕਟ ਫਾਈਂਡਿੰਗ ਕਮੇਟੀ ਨੇ ਡਾਕਟਰ ਅਨੁਜ ਦੇ ਸਾਰੇ ਉਹ internal fact finding committee, doctor Anuj ਦੀਆਂ ਸਾਰੀਆਂ ਜਿਹੜੀਆਂ ਰਿਕਾਰਡ ਹੈਗਾ ਐਡਮਿਸ਼ਨ ਵਾਲਾ ਉਹ ਵੇਖਿਆ, ਜਿਹੜਾ ਪੀਜੀਆਈ ਦਾ ਰਿਕਾਰਡ ਆ ਉਹ ਵੇਖਿਆ, ਜਿਹੜੀਆਂ ਮਤਲਬ ਪਹਿਲਾਂ ਦਾ ਡਾਇਗਨੋਸਿਸ ਸੀਗਾ ਉਹ ਵੇਖਿਆ। ਉਸ ਤੋਂ ਬਾਅਦ ਡਾਕਟਰ, ਕੀ ਨਾਮ, ਅਨੁਜ ਨੂੰ ਕ੍ਰੋਸ ਐਗਜ਼ਾਮਿਨ ਕੀਤਾ। ਇਹਨਾਂ ਤੋਂ ਜਿਹੜੇ ਕੁਐਸਚਨ ਪੁੱਛਣੇ ਚਾਹੀਦੇ ਆ, ਕ੍ਰੋਸ ਐਗਜ਼ਾਮੀਨੇਸ਼ਨ ਜਿਹੜਾ ਤਰੀਕਾ ਹੁੰਦਾ ਹੈ, ਉਹ ਵੀ ਪੁੱਛਿਆ। ਉਹਦੇ 'ਚ ਬਿਲਕੁਲ ਸਾਫ਼ ਆਇਆ ਹੈ ਕਿ ਡਾਕਟਰ ਅਨੁਜ ਕੋਲੇ ਪੇਸ਼ੈਂਟ ਜਦੋਂ ਆਇਆ ਤਾਂ ਉਹ ਪਹਿਲਾਂ ਤੋਂ ਹੀ ਡਾਇਗਨੋਸਡ ਸੀਗਾ। ਡਾਕਟਰ ਅਨੁਜ ਨੇ ਜਿਹੜਾ ਡਾਇਗਨੋਸਿਸ ਕੀਤਾ ਉਹ ਵੀ ਸਹੀ ਹੈ ਤੇ ਉਸ ਤੋਂ ਬਾਅਦ ਡਾਕਟਰ ਅਨੁਜ ਨੇ ਜਿਹੜਾ ਟ੍ਰੀਟਮੈਂਟ ਕੀਤਾ ਉਹ ਵੀ ਸਹੀ ਹੈ ਤੇ ਜਿਹੜੇ ਪੀਜੀਆਈ 'ਚ ਵੀ ਐਸੇ ਡਾਇਗਨੋਸਿਸ ਤੇ ਟ੍ਰੀਟਮੈਂਟ ਦੀ ਤਸਦੀਕ ਹੋਈ ਹੈ।
ਡਾਕਟਰ ਸਾਹਿਬ, ਇਹੀ ਮਾਮਲਾ ਕੱਲ੍ਹ ਡਾਕਟਰ ਗਗਨਦੀਪ ਨਾਲ ਆਇਆ। ਉਹਨਾਂ ਨੂੰ ਕਾਲ ਆਈ, ਉਹਨਾਂ ਨੇ ਨਾਲ ਦੀ ਨਾਲ ਸੰਸਥਾਵਾਂ ਨੂੰ ਬੁਲਾ ਕੇ ਉਸੇ ਵੇਲੇ ਲਾਈਵ ਹੋ ਕੇ ਸਾਰਾ ਕੰਮ, ਸਾਰਾ ਕੁਝ ਦੱਸਤਾ। ਕੀ ਡਾਕਟਰ ਸਾਹਿਬ ਉਸ ਦਿਨ ਨਹੀਂ ਗੱਲ ਕਰ ਸਕਦੇ ਸੀ?
ਦੇਖੋ, ਹਰੇਕ ਵਿਅਕਤੀ ਦਾ ਇੱਕ ਅਲੱਗ ਪਰਸਨੈਲਿਟੀ ਹੁੰਦੀ ਹੈ। ਇਸ ਚੀਜ਼ ਨੂੰ ਆਪਾਂ ਸਮਝਣਾ ਚਾਹੀਦਾ ਹੈ। ਡਾਕਟਰ ਗਗਨ ਕੋਲੇ ਜਿਹੜਾ ਆਇਆ ਹੈ, ਉਹਨਾਂ ਕੋਲੇ ਜਿੱਥੋਂ ਤੋਂ ਮੈਨੂੰ ਵੀ ਸਿਰਫ ਉਹ ਫੇਸਬੁੱਕ ਤੋਂ ਹੀ ਪਤਾ ਲੱਗਿਆ, ਮੈਨੂੰ ਜ਼ਿਆਦਾ ਉਸ ਬਾਰੇ ਨੌਲੇਜ ਨਹੀਂ। ਉਹਦੇ ਚ ਉਹਨਾਂ ਕੋਲੇ ਕੋਈ ਚਾਰ ਪੰਜ ਬੰਦੇ ਆਏ ਆ। ਡਾਕਟਰ ਸਾਹਿਬ ਕੋਲੇ ਮਤਲਬ ਪਹਿਲੇ ਦਿਨ ਹੀ 150, ਮਤਲਬ 50-60 ਬੰਦੇ ਆ ਗਏ ਸੀਗੇ। ਡਾਕਟਰ ਇਹਨਾਂ ਨੇ ਸਾਨੂੰ ਇਨਫੋਰਮ ਕੀਤਾ, ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਡਿਪਾਰਟਮੈਂਟ ਵੀ ਉੱਥੇ ਬੈਠਾ ਰਿਹਾ। ਉਹਨਾਂ ਨੇ ਆਪ ਦੇ ਲੈਵਲ ਤੇ ਜਿੰਨੀ ਕੁ ਕਰ ਸਕਦੇ ਸੀ ਕੀਤੀ ਉਹਨਾਂ ਨੇ, ਪਰ ਉਹਨਾਂ ਤੋਂ ਉਹ ਸਿਚੁਏਸ਼ਨ ਡਿਫਿਊਜ਼ ਨਹੀਂ ਹੋਈ।
ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਉਸ ਦਿਨ? ਪ੍ਰਸ਼ਾਸਨ ਦਾ ਕੀ ਸਾਥ ਸੀਗਾ?
ਮੈਂ ਤੁਹਾਨੂੰ ਦੱਸ ਰਿਹਾ ਨਾ ਜੀ, ਪ੍ਰਸ਼ਾਸਨ ਉੱਥੇ ਬੈਠਾ ਰਿਹਾ, ਇਹਨਾਂ ਕੋਲੇ, ਇਹਨਾਂ ਦੇ ਚੈਂਬਰ 'ਚ ਬੈਠਾ ਰਿਹਾ, ਆਈਐਮਏ ਵੀ ਬੈਠੀ ਰਹੀ ਹੈ, ਪਰ ਉਹਨਾਂ ਤੋਂ ਉਹ ਕੰਡੀਸ਼ਨ ਡਿਫਿਊਜ਼ ਨਹੀਂ ਹੋਈ। ਜਦੋਂ ਦੇਖਿਆ 3.5 ਦਿਨ ਹੋ ਗਏ, ਕੰਡੀਸ਼ਨ ਡਿਫਿਊਜ਼ ਨਹੀਂ ਹੋ ਰਹੀ, ਬੰਦਾ ਮਰਤਾ ਕਿਆ ਨਾ ਕਰਤਾ।
ਕੁਛ ਤਾਂ ਕਰਨਾ ਹੀ ਪਊਗਾ ਨਾ ਸਾਨੂੰ।
ਬੰਦੇ ਦਾ ਨਾਮ ਤਾਂ ਲੈ ਦਿਓ ਜਿਹਨੂੰ ਪੈਸੇ
ਸਰ, ਫਿਰ FIR ਵੀ FIR ਅਣਪਛਾਤਿਆਂ ਖਿਲਾਫ ਦਿੱਤੀ ਹੈ, ਜਦੋਂ ਨਾਮ ਨਹੀਂ ਹੈ, ਮਤਲਬ ਹੁਣ ਨਾਮ ਨਹੀਂ ਲੈ ਰਹੇ, ਪੁਲਿਸ ਕੋਲ ਕੰਪਲੇਂਟ ਬਾਈ ਫਿਰ ਉਹ ਨਾਮ
ਨਹੀਂ, ਨਹੀਂ, ਬਾਈ ਨੇਮ ਦਿੱਤੀ ਹੈ। ਉਹ ਨਾਮ ਦੱਸੋ ਜੀ।
ਅਸੀਂ
ਕੰਪਲੇਂਟ ਬਾਈ ਨੇਮ ਹੈ, ਜੇ ਨਾਮ ਲੈਣ ਚ ਕੀ ਹਰਜ ਹੈ?
ਅਸੀਂ ਕੰਪਲੇਂਟ ਦਿੱਤੀ ਹੈ ਸਤਿੰਦਰਪਾਲ ਸਿੰਘ ਦੇ ਨਾਮ ਤੇ, ਜਿਹੜਾ ਪੇਸ਼ੈਂਟ ਦਾ ਫਾਦਰ ਹੈ। ਐਕਚੁਅਲੀ ਉਹਨੇ ਹੀ ਸਾਰਿਆਂ ਨੂੰ ਗੁੰਮਰਾਹ ਕੀਤਾ ਹੈ। ਉਹਨੇ ਸਾਨੂੰ ਸਾਰਿਆਂ ਨੂੰ ਕਿਹਾ ਵੀ ਸਾਡੇ ਮਰੀਜ਼ ਨੂੰ ਕੈਂਸਰ ਨਹੀਂ ਹੈ, ਠੀਕ ਹੈ। ਉਹ ਸਾਡੀਆਂ ਰਿਪੋਰਟਾਂ ਇੱਥੇ ਅਵੇਲੇਬਲ ਹੈ, ਅਸੀਂ ਤੁਹਾਨੂੰ ਸਾਰਿਆਂ ਨੂੰ ਦੇ ਰਹੇ ਹਾਂ ਇਸ ਟਾਈਮ। ਉਹਨਾਂ ਨੇ ਕਿਹਾ ਵੀ ਸਾਡੇ ਮਰੀਜ਼ ਨੂੰ ਕੈਂਸਰ ਨਹੀਂ ਸੀ ਤੇ ਮੇਰੇ ਹਸਪਤਾਲ ਤੋਂ ਆਉਣ ਤੋਂ ਪਹਿਲਾਂ ਉਹ ਇਹ ਰਿਪੋਰਟਾਂ ਲੈ ਕੇ ਆਏ ਸੀ। ਦੂਸਰੀ ਗੱਲ, ਉਹ ਕਹਿੰਦੇ ਪੀਜੀਆਈ 'ਚ ਜਦੋਂ ਅਸੀਂ ਗਏ, ਸਾਨੂੰ ਕਹਿੰਦੇ ਤੁਹਾਨੂੰ ਕੈਂਸਰ ਨਹੀਂ ਹੈਗਾ। ਸਾਨੂੰ ਪੀਜੀਆਈ ਦਾ ਵੀ ਓਪੀਡੀ ਰਿਕਾਰਡ ਮਿਲ ਗਿਆ, ਜਿਹ 'ਚ ਉੱਥੇ ਸੇਮ ਬਿਮਾਰੀ ਦਾ ਨਾਮ ਲਿਖਿਆ ਹੋਇਆ ਹੈਗਾ ਤੇ ਸੇਮ ਟ੍ਰੀਟਮੈਂਟ ਵੀ ਕੰਟੀਨਿਊ ਕੀਤਾ ਹੈਗਾ। ਤਾਂ ਉਹ ਇਹ ਪਹਿਲਾਂ ਦੀਆਂ ਰਿਪੋਰਟਾਂ ਹੈ ਜੀ। ਜਦੋਂ ਮੇਰੇ ਕੋਲ ਪਹਿਲੇ ਦਿਨ ਇੰਟਰਵਿਊ ਲਿੱਤੀ ਸੀ ਤੁਸੀਂ, ਮੈਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਅਸੀਂ ਟੈਸਟ ਸਾਰੇ ਕੀਤੇ ਹੋਏ ਆ ਤੇ ਉਹ ਟੈਸਟਾਂ 'ਚ ਕਲੀਅਰ ਆਇਆ ਹੋਇਆ ਹੈਗਾ ਤੇ ਬਾਹਰੋਂ ਰਿਪੋਰਟ ਲੈ ਕੇ ਆਏ ਸੀ, ਠੀਕ ਹੈ। ਆ ਇੱਕ ਬਾਹਰ ਦੀ ਰਿਪੋਰਟ ਹੈ ਜੀ ਜਿਹੜੀ ਸਾਡੇ ਕੋਲ ਲੈ ਕੇ ਆਏ ਸੀ। ਇਹ ਦੂਸਰੀ, ਇੱਕ ਮਿੰਟ, ਬਾਹਰ ਦੀ ਰਿਪੋਰਟ ਹੈ ਇਹ ਜਿਹੜੀ ਸਾਡੇ ਕੋਲ ਲੈ ਕੇ ਆਏ ਸੀ, ਤੁਹਾਨੂੰ ਸਭ ਕਾਪੀ ਦੇ ਰਹੇ ਇਹ ਤੀਸਰੀ WhatsApp ਦੀ ਰਿਪੋਰਟ ਹੈ ਜੀ, ਜਿਹੜੀ ਖੁਦ ਪੇਸ਼ੈਂਟ ਦੇ ਫਾਦਰ ਨੇ ਸਾਡੇ ਕਿਸੇ ਡਾਕਟਰ ਨੂੰ WhatsApp ਕੀਤੀ ਸੀ ਵੀ ਆਹ ਪ੍ਰੋਬਲਮ ਆ ਗਈ ਹੈ ਤਾਂ ਕੀ ਕਰੀਏ।
ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਕਾਪੀ ਦੇ ਦਾਂਗੇ ਜੀ, ਸਾਰਿਆਂ ਨੂੰ ਦੇਵਾਂਗੇ।
ਜਿਵੇਂ ਉਹ ਕਹਿੰਦੇ ਸੀ ਸਾਡੇ ਸਿਰਫ ਸੈੱਲ ਘਟੇ ਸੀਗੇ, ਹੋਰ ਕੋਈ ਦਿੱਕਤ ਨਹੀਂ ਸੀ। ਆਹ ਦੋਨੋਂ ਰਿਪੋਰਟਾਂ ਸ਼ੋਅ ਕਰਦੀਆਂ ਵੀ ਇਹਨਾਂ ਦੇ TLC ਵੀ ਜ਼ਿਆਦਾ ਸੀ ਤੇ ਇਹਨਾਂ ਨੂੰ ਬਲੱਡ ਕੈਂਸਰ ਦਾ ਡਾਊਟ ਪਹਿਲਾਂ ਤੋਂ ਹੀ ਸੀ। ਬਲੱਡ ਕੈਂਸਰ ਦੇ ਡਾਊਟ ਨਾਲ ਹੀ ਸਾਡੇ ਕੋਲ ਆਏ ਸੀ। ਫਿਰ ਇਹ ਸਾਰੀਆਂ ਰਿਪੋਰਟਾਂ, ਜਿਵੇਂ ਮੈਂ ਉਦੋਂ ਦੱਸਿਆ, ਅਸੀਂ ਯੂਨੀਪੈਥ ਤੋਂ, ਓਨਕੁਐਸਟ ਤੋਂ ਕਰਾਈਆਂ ਸੀ। ਸੇਮ ਡੇ ਮੈਂ ਦੱਸਿਆ ਸੀਗਾ ਵੀ ਸਾਡੇ ਕੋਲ ਰਿਪੋਰਟਸ ਅਵੇਲੇਬਲ ਹੈ ਜਿਹੜੀਆਂ ਕਰਾਈਆਂ ਗਈਆਂ ਸੀ ਸਾਡੇ ਹਸਪੀਟਲ ਦੇ ਤੋਂ, ਦਿੱਲੀ ਤੋਂ। ਉਹ ਸਾਰੀਆਂ ਰਿਪੋਰਟਾਂ ਇੱਥੇ ਅਵੇਲੇਬਲ ਹੈ, ਠੀਕ ਹੈ। ਇਹਨਾਂ 'ਚ ਸਾਰੇ 'ਚ ਕੈਂਸਰ ਕਲੀਅਰ ਹੋਇਆ ਵਾ।
ਕਿੰਨਾ ਪੇਮੈਂਟ ਵਸੂਲ ਕੀਤੀ ਜੀ ਉਹਨਾਂ ਤੋਂ ਤੇ ਆਯੁਸ਼ਮਾਨ ਦਾ ਕੀ ਰੋਲ ਸੀ?
ਆਯੁਸ਼ਮਾਨ 'ਚ ਜਦੋਂ ਐਡਮਿਟ ਹੋਏ ਆ ਜੀ, ਉਦੋਂ ਸਾਰਾ ਇਹਨਾਂ ਦਾ ਟ੍ਰੀਟਮੈਂਟ ਆਯੁਸ਼ਮਾਨ 'ਚ ਹੀ ਹੋਇਆ। ਜਦੋਂ ਆਯੁਸ਼ਮਾਨ 'ਚ ਪੈਕੇਜ ਖਤਮ ਹੋ ਗਏ, ਕਿਉਂਕਿ ਇਹ ਬਹੁਤ ਬਹੁਤ ਸਿੱਕ ਰਿਹਾ, ਮੇਰੇ ਕੋਲ ਇਹ 39 ਡੇਜ਼ ਐਡਮਿਟ ਰਿਹਾ ਲਗਾਤਾਰ। ਤੁਸੀਂ ਦੇਖੋ, ਇੱਕ ਬਲੱਡ ਕੈਂਸਰ ਦਾ ਮਰੀਜ਼ ਜੇ 39 ਡੇਜ਼ ਤੁਹਾਡੇ ਕੋਲ ਐਡਮਿਟ ਰਹਿੰਦਾ ਹੈ ਤਾਂ ਮਤਲਬ ਨਾਰਮਲ ਕੋਰਸ ਤਾਂ ਨਹੀਂ ਰਹੇਗਾ, ਉਹ ਸਿੱਕ ਹੀ ਹੋਏਗਾ, ਹਨਾ। ਕਿਸ ਹਾਲਤ 'ਚ ਅਸੀਂ ਉਹਨੂੰ ਕੱਢਿਆ ਬਾਹਰ ਤਾਂ ਉਹ ਸੀਗਾ। ਜਦੋਂ ਉਹਦਾ ਖਤਮ ਹੋਇਆ ਪੈਕੇਜ, ਉਸ ਤੋਂ ਬਾਅਦ ਉਹਦਾ ਕੈਸ਼ ਤੇ ਕੁਝ ਇਲਾਜ ਹੋਇਆ, ਬਟ ਜਿਹੜੀ ਉਹ ਕਲੇਮ ਕਰ ਰਿਹਾ ਅਮਾਉਂਟ, ਉਹ ਬਿਲਕੁਲ ਵੀ ਨਹੀਂ ਹੈ, ਕਿਉਂਕਿ ਇੰਨੇ ਸਾਰੇ ਝੂਠ ਦੇ ਨਾਲ ਜਿਸ ਮਕਸਦ ਤੇ ਉਹ ਆਏ ਸੀਗੇ, ਉਹ ਤਾਂ ਬਹੁਤ ਵਧਾ ਕੇ ਦੱਸਣਗੇ ਹੀ ਦੱਸਣਗੇ ਜੀ।
ਜਿਹੜੇ ਲੋਕ ਕੈਂਸਰ ਹੁੰਦੇ ਹੋਏ ਕਹਿ ਸਕਦੇ ਕਿ ਕੈਂਸਰ ਨਹੀਂ ਸੀਗਾ, ਉਹ ਕਿਸੇ ਵੀ ਲੈਵਲ ਤੱਕ ਦਾ ਝੂਠ ਬੋਲ ਸਕਦੇ ਆ ਜੀ।
ਡਾਕਟਰ ਸਾਹਿਬ, ਕਿੰਨੀ
ਮੈਨੂੰ ਆਈਡੀਆ ਨਹੀਂ ਹੈ ਸਰ, ਮੇਰੇ ਹਿਸਾਬ ਨਾਲ ਉਹਨਾਂ ਦਾ 1.5 2 ਲੱਖ ਤੋਂ ਦੇ ਨੇੜੇ ਹੋਇਆ ਹੋਣਾ ਜਿਹੜਾ ਜਮਾ ਹੋਇਆ, ਹਸਪੀਟਲ ਜਮਾ ਹੋਇਆ। ਹਾਂਜੀ, ਉਹ 26 ਦਿਨ ਸਾਡੇ ਕੋਲ ਉਸ ਤੋਂ ਬਾਅਦ ਐਡਮਿਟ ਰਹੇ 26 ਦਿਨ। 26 ਦਿਨਾਂ ਦੇ ਵਿੱਚ ਇਹਨਾਂ ਦਾ 26 ਦਿਨ ਡੇਢ ਤੋਂ ਦੋ ਲੱਖ।
1.5 ਲੱਖ ਤੁਸੀਂ ਲਿਆ ਉਹਦੇ ਇਲਾਜ ਲਈ ਤੇ 5 ਲੱਖ ਦਿੱਤਾ।
5 ਲੱਖ ਉਹਦਾ ਆਯੁਸ਼ਮਾਨ ਚ ਜਿਹੜਾ ਹੋਇਆ ਹਨਾ, ਤੇ
ਨਹੀਂ, ਤੁਸੀਂ ਦਿੱਤਾ।
ਅਸੀਂ ਹਾਂ, ਅਸੀਂ 5 ਲੱਖ ਦਿੱਤਾ।
ਦਿੱਤਾ ਨਹੀਂ ਸਰ, ਦੇਣਾ ਪਿਆ।
ਦੇਣਾ ਪਿਆ, ਦੇਣਾ ਪਿਆ।
ਦਿੱਤਾ ਹੀ ਹੈ, ਦੇਣਾ ਤਾਂ ਕਿਉਂ ਪਏ ਦਿੱਤਾ ਹੀ ਹੈ।
ਦੇਣਾ ਪਿਆ ਜੀ।
ਦੇਣਾ ਪਿਆ ਜੀ।
ਨਹੀਂ, ਡਾਕਟਰ ਸਾਹਿਬ, ਡਾਕਟਰ ਸਾਹਿਬ, ਪਹਿਲੇ ਦਿਨ ਤੁਹਾਡੇ ਕੋਲ ਆਏ ਸੀ, ਤੁਸੀਂ ਕਹਿੰਦੇ ਸੀ ਮੈਂ ਲੱਖ ਰੁਪਏ ਨਹੀਂ ਦਿੰਦਾ।
ਫਿਰੌਤੀ ਦੇਣੀ ਪੈਂਦੀ ਹੈ ਕਿ ਦਿੰਦੇ ਆ?
ਚਾਹੇ ਜਿਹੜੀ ਮਰਜ਼ੀ ਕਮੇਟੀ ਬਿਠਾਓ, ਡੀਸੀ ਬਿਠਾਓ, ਪ੍ਰਸ਼ਾਸਨ ਬਿਠਾਓ, ਤੁਸੀਂ ਕਿਹਾ ਸੀ ਨਾ ਲੱਖ ਰੁਪਏ
ਨਹੀਂ ਦਿੰਦਾ। ਮੈਂ ਇਹ ਕਿਹਾ ਸੀ ਕਮੇਟੀ ਬਿਠਾ ਕੇ ਇਹਨੂੰ clear ਕਰੋ।
ਤੁਸੀਂ ਕਿਹਾ ਸੱਚੇ ਆ।
ਤੁਹਾਨੂੰ ਅਸੀਂ ਕਿਹਾ ਰਿਪੋਰਟ ਦੇ ਦਿਓ, ਹਾਂ, ਤੁਸੀਂ ਕਹਿੰਦੇ ਅਸੀਂ ਰਿਪੋਰਟ ਨਹੀਂ ਦੇਣਾ ਚਾਹੁੰਦੇ।
ਮਨਾ ਕਰ ਸਰ, ਦੇਖੋ, ਪਤਾ ਨਹੀਂ ਹੁੰਦਾ ਨਾ ਕਈ ਚੀਜ਼ਾਂ ਦਾ ਸਾਨੂੰ ਵੀ ਕੀ ਕੀ ਗੱਲ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਗੱਲ ਸੁਣੋ, ਡਾਕਟਰ ਸਾਹਿਬ, ਗੱਲ ਸੁਣੋ। 5 ਲੱਖ ਰੁਪਏ ਦਾ ਜੇ ਆਯੁਸ਼ਮਾਨ ਕਾਰਡ ਹੈ, ਜੇ ਆਪਾਂ ਰਾਜਸਥਾਨ 'ਚ ਇਲਾਜ ਕਰਾਈਏ ਤਾਂ ਸਾਲ ਨਹੀਂ ਮੁੱਕਦਾ ਮੇਰੇ ਹਿਸਾਬ ਨਾਲ।
ਕੈਂਸਰ 'ਚ ਮੁੱਕਦਾ ਜੀ, ਕੈਂਸਰ 'ਚ ਮੁੱਕਦਾ ਜੀ।
ਕੈਂਸਰ ਹੀ ਕਹਿ ਰਿਹਾ ਮੈਂ।
ਕੈਂਸਰ 'ਚ ਮੁੱਕਦਾ।
ਬਲੱਡ ਕੈਂਸਰ ਦੀ ਗੱਲ ਹੈ।
ਕੈਂਸਰ ਹੀ ਕਹਿ ਰਿਹਾ ਮੈਂ, ਗੱਲ ਸੁਣੋ।
Blood cancer.
ਜੇ ਬਲੱਡ ਕੈਂਸਰ ਕਰਦੇ ਹੋ ਤੁਸੀਂ, ਕਿੰਨੀ ਯੂਨਿਟਾਂ ਲਾਤੀ ਉਹਦੇ ਤੇ?
ਉਹੀ ਗੱਲ ਹੈ, ਮੈਂ ਉਹਤੇ ਆ ਰਿਹਾ ਜੀ।
ਇੱਕ ਯੂਨਿਟ ਦਾ ਆਪਾਂ 2000 ਰੁਪਏ ਲੈਂਦੇ ਹਾਂ।
ਉਹਦੇ ਤੇ ਆ ਰਹੇ।
ਤੇ ਲੈਣਾ ਮੇਰੇ ਮੇਰੇ ਕੋਲ ਬਲੱਡ ਹੁੰਦੇ ਤੁਸੀਂ ਤੇ ਆਯੁਸ਼ਮਾਨ ਦੇ ਪੈਸੇ ਕਰਦੇ ਹੋ।
ਮੈਂ ਦੱਸਦਾ ਜੀ, ਜਿਹੜੀ
ਇੱਕ ਮਹੀਨੇ ਦੇ ਅੰਦਰ ਤੁਸੀਂ ਉਹਦਾ 5 ਲੱਖ ਉਡਾ ਦਿੱਤਾ।
ਇੱਕ ਮਹੀਨੇ ਦੇ ਅੰਦਰ ਨਹੀਂ ਉੱਡਿਆ ਜੀ। ਉਹਨਾਂ ਦਾ ਸਾਡੇ ਕੋਲ ਚੱਲਿਆ 3.5 ਮਹੀਨੇ ਇਲਾਜ, 3.5 ਮਹੀਨੇ ਇਲਾਜ ਚੱਲਿਆ। ਐਂਡ ਵਾਲੇ ਮਹੀਨੇ ਉਹਨਾਂ ਨੂੰ ਦਿੱਕਤ ਦੁਬਾਰਾ ਆ ਗਈ, ਜਿਹਦੇ ਕਾਰਨ ਸਾਨੂੰ ਉਹਨਾਂ ਨੂੰ ਦਾਖਲ ਕਰਨਾ ਪਿਆ। ਉਹ 26 ਦਿਨ ਸਾਡੇ ਕੋਲ ਦਾਖਲ ਰਹੇ, ਕੈਂਸਰ ਵਾਸਤੇ ਨਹੀਂ, ਕੈਂਸਰ ਦੀ ਕੰਪਲਿਕੇਸ਼ਨ ਵਾਸਤੇ, ਜਿਹੜੀ ਕਿ ਸਾਨੂੰ ਪਤਾ ਨਹੀਂ ਹੁੰਦਾ ਕਿਹੜੇ ਪੇਸ਼ੈਂਟ ਨੂੰ ਕਦੋਂ ਆ ਜਾਏਗੀ।
ਸਾਹਮਣੇ ਰੱਖੋ।
ਸਾਨੂੰ ਪਤਾ ਨਹੀਂ ਹੁੰਦਾ ਕੈਂਸਰ ਦੀ ਕੰਪਲਿਕੇਸ਼ਨ ਕਿਹੜੇ ਪੇਸ਼ੈਂਟ ਨੂੰ ਕਦੋਂ ਆ ਜਾਏਗੀ। ਉਹ ਕੰਪਲਿਕੇਸ਼ਨ ਦੇ ਕਾਰਨ ਸਾਡੇ ਕੋਲ ਐਡਮਿਟ ਹੋਏ, ਜਿਹ 'ਚ ਉਹਨਾਂ ਦਾ ਖਰਚਾ ਹੋਇਆ। ਜਿਹੜੀ ਕੈਂਸਰ ਦਾ ਇਨੀਸ਼ੀਅਲ ਪਾਰਟ, ਸਾਰਾ ਟ੍ਰੀਟਮੈਂਟ ਉਹਦਾ ਕਾਰਡ ਦੇ ਵਿੱਚ ਹੀ ਹੋਇਆ, ਆਯੁਸ਼ਮਾਨ 'ਚ ਹੀ ਹੋਇਆ, ਕੋਈ ਉਹਦਾ ਚਾਰਜੇਸ ਨਹੀਂ ਲਿੱਤੇ ਗਏ। ਜਿੱਥੋਂ ਤੱਕ ਬਲੱਡ ਦੀ ਗੱਲ ਹੈਗੀ ਹੈ, ਉਹ ਸਾਡੇ ਕੋਲ ਦੋ ਵਾਰ ਪੇਸ਼ੈਂਟ ਐਡਮਿਟ ਰਿਹਾ। ਪਹਿਲੀ ਵਾਰ 39 ਡੇਜ਼ ਰਿਹਾ, ਉਦੋਂ ਉਹਨਾਂ ਨੂੰ 5 ਯੂਨਿਟ ਬਲੱਡ ਦੇ ਲੱਗੇ ਸੀ, 5 ਯੂਨਿਟ ਬਲੱਡ ਦੇ ਲੱਗੇ ਸੀ।
300 ਦੀ ਗੱਲ ਕਰ ਰਿਹਾ ਜੀ।
ਮੈਂ ਕੱਲ ਆ ਰਿਹਾ ਨਾ ਸਰ। 12 ਯੂਨਿਟ ਐਫਐਫਪੀ ਲੱਗੇ ਸੀ ਤੇ 50 ਯੂਨਿਟ ਆਰਡੀਪੀ ਲੱਗੇ ਸੀ। ਜਿਹੜੇ ਆਰਡੀਪੀ ਹੈਗੇ ਆ, ਉਹ ਇੱਕ ਵਾਰ ਚ ਅਸੀਂ 4 ਤੋਂ 6 ਦਿੰਨੇ ਆ ਇੱਕ ਦਿਨ, ਜਦੋਂ ਬੰਦੇ ਦੇ ਪਲੇਟਲੇਟ ਘੱਟ ਹੁੰਦੇ ਆ। ਤਾਂ 39 ਡੇਜ਼ ਦੇ ਵਿੱਚ ਤੁਸੀਂ ਮੰਨੋ ਵੀ 10 ਤੋਂ 12 ਦਿਨ ਉਹਨਾਂ ਨੂੰ ਪਲੇਟਲੇਟ ਦੀ ਲੋੜ ਪਈ ਸੀ ਪਹਿਲੀ ਐਡਮਿਸ਼ਨ 'ਚ। ਜਦੋਂ ਦੂਸਰੀ ਵਾਰ 26 ਦਿਨ ਸਾਡੇ ਕੋਲ ਐਡਮਿਟ ਹੋਏ, ਜਿਹਦੇ ਸਾਈਡ ਇਫੈਕਟ ਕਾਰਨ, ਦਵਾਈ ਦੇ ਸਾਈਡ ਇਫੈਕਟ ਕਾਰਨ, ਉਦੋਂ ਉਹਨਾਂ ਨੂੰ 4 ਯੂਨਿਟ ਬਲੱਡ ਦੇ ਲੱਗੇ ਸੀ ਤੇ 64 ਯੂਨਿਟ ਆਰਡੀਪੀ ਲੱਗੇ ਸੀ 26 ਦਿਨਾਂ ਦੇ ਵਿੱਚ, ਜਿਹੜੇ ਮੈਂ ਦੱਸਿਆ ਵੀ ਆਰਡੀਪੀ ਅਸੀਂ 4 ਤੋਂ 6 ਯੂਨਿਟ ਇੱਕ ਟਾਈਮ ਦੇ ਵਿੱਚ ਦਿੰਨੇ ਹਾਂ। ਠੀਕ ਹੈ, ਤਾਂ ਜਿਹੜੇ 300 ਯੂਨਿਟ ਲਈ ਗੱਲ ਹੈ, ਉਹ ਬਿਲਕੁਲ ਗਲਤ ਹੈ। ਸਭ ਚੀਜ਼ਾਂ ਜਿਹੜੀਆਂ ਉਹਨਾਂ ਨੇ ਕਹੀਆਂ, ਕੈਂਸਰ ਨਹੀਂ ਸੀ, ਰਿਪੋਰਟਾਂ ਤੁਹਾਨੂੰ ਦੇ ਰਹੇ ਹਾਂ। ਪੀਜੀਆਈ ਨੇ ਕਿਹਾ ਕੈਂਸਰ ਨਹੀਂ ਹੈਗਾ, ਪੀਜੀਆਈ 'ਚ ਸਾਨੂੰ ਉਵੇਂ ਦੀ ਉਵੇਂ ਮੋੜਤਾ, ਉਹ ਵੀ ਸਾਡੇ ਕੋਲ ਰਿਪੋਰਟਾਂ ਅਵੇਲੇਬਲ ਹੈ। ਸੇਮ ਟ੍ਰੀਟਮੈਂਟ, ਸੇਮ ਬਿਮਾਰੀ ਪੀਜੀਆਈ 'ਚ ਏਪੀਐਮਐਲ ਉਹਨਾਂ ਨੇ ਲਿਖੀ ਵੀ ਹੈ ਤੇ ਸੇਮ ਟ੍ਰੀਟਮੈਂਟ ਪੀਜੀਆਈ ਦੇ ਵਿੱਚ ਉਹਨਾਂ ਨੂੰ ਕੰਟੀਨਿਊ ਕੀਤਾ ਗਿਆ, ਜਿਹੜਾ ਅਸੀਂ ਕਰਕੇ ਭੇਜਿਆ ਸੀ। ਤਾਂ ਇਹ ਐਲੀਗੇਸ਼ਨ ਵੀ ਇਹਨਾਂ ਨੂੰ ਕੈਂਸਰ ਨਹੀਂ ਸੀ, ਕੈਂਸਰ ਦਾ ਇਲਾਜ ਕਰਤਾ, ਤੇ ਦੂਜੀ ਐਲੀਗੇਸ਼ਨ ਵੀ ਪੀਜੀਆਈ ਨੇ ਕਿਹਾ ਵੀ ਤੁਹਾਡਾ ਇਲਾਜ ਗਲਤ ਹੋਇਆ, ਤੁਹਾਨੂੰ ਕੈਂਸਰ ਨਹੀਂ ਸੀ, ਤੁਹਾਨੂੰ ਕੋਈ ਟ੍ਰੀਟਮੈਂਟ ਦੀ ਲੋੜ ਨਹੀਂ, ਦੋਨੋਂ ਚੀਜ਼ਾਂ ਗਲਤ ਹੈਗੀਆਂ। ਜਿਹੜੇ ਬਲੱਡ ਦੀ ਗੱਲ ਹੈ, ਉਹ ਵੀ ਬਿਲਕੁਲ ਗਲਤ ਹੈ। ਜਿੰਨੇ ਮੈਂ ਤੁਹਾਨੂੰ ਦੱਸੇ ਆ, ਉਨੇ ਹੀ ਉਹਨਾਂ ਦੇ ਬਲੱਡ, 9 ਯੂਨਿਟ ਬਲੱਡ ਦੇ ਲੱਗੇ ਆ ਜੀ।
ਡਾਕਟਰ ਸਾਹਿਬ, ਜਿਹੜੀ ਕੰਪਲੇਂਟ ਦਿੱਤੀ ਇਕੱਲੇ ਪਿਤਾ ਜੀ ਦੇ ਨਾਂ ਤੇ ਹੈ ਜਾਂ ਜਿਨ੍ਹਾਂ ਨੇ ਪੈਸੇ ਲਏ ਕੋਈ ਯੂਨੀਅਨ ਉਹਨਾਂ ਦੇ?
ਅਸੀਂ ਉਹਨਾਂ ਦਾ ਨਾਮ ਨਹੀਂ ਪਤਾ, ਤਾਂ ਅਸੀਂ 40-50 ਬੰਦੇ ਹੋਰ ਕਰਕੇ।
ਵੀਡੀਓ ਦਿਖਾ ਦਿਓ।
ਸਰ, ਉਹਨਾਂ ਨੇ ਕਿਹੜੀ ਆਈਡੀ ਤੋਂ ਲਾਈਵ ਕਰਕੇ ਮੰਨਿਆ ਵੀ ਪੈਸੇ ਲਏ ਅਸੀਂ? ਤੁਸੀਂ ਕਹੇ ਲਾਈਵ।
ਨਹੀਂ, ਉਹ ਮੇਰੇ ਕੋਲ ਨਹੀਂ ਹੈਗੀ, ਬਟ ਸੁਣਿਆ ਮੈਂ।
ਵੀਡੀਓ ਤਾਂ ਲਾਈਵ।
ਡਾਕਟਰ ਸਾਹਿਬ, ਬਲੱਡ ਦਾ ਕਲੀਅਰ ਤਾਂ ਬਲੱਡ ਦਾ ਕਲੀਅਰ ਕਰ ਦਿਓ।
ਡਾਕਟਰ ਸਾਹਿਬ।
ਜੇ ਆਪਾਂ ਪੇਸ਼ੈਂਟ ਦਾ ਕਰਦੇ ਆ, ਆਯੁਸ਼ਮਾਨ ਕਰਦੇ ਆ ਪੈਸੇ, ਤਾਂ ਮਰੀਜ਼ ਦਾ ਬਲੱਡ ਹੁੰਦਾ, ਫਿਰ ਕਿਉਂ ਕਰਦੇ ਆਪਾਂ ਪੈਸੇ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਮੈਂ ਦੱਸਣਾ।
ਆ ਦੇਖੋ, ਤੁਸੀਂ ਇੰਨੇ ਮੰਨੇ ਪਰਮੰਨੇ ਪੱਤਰਕਾਰ ਹੋ, ਤੁਹਾਨੂੰ ਪਤਾ ਹੈ ਪੇਸ਼ੈਂਟ ਦਾ ਬਲੱਡ ਹੁੰਦਾ। ਆ ਨਹੀਂ ਕਿ ਉਹਦੇ ਤੋਂ ਬਲੱਡ ਲੈ ਕੇ ਤੇ ਬਲੱਡ ਲਾ ਦਿੱਤਾ ਜਾਂਦਾ ਹੈ। ਗਵਰਨਮੈਂਟ ਆਫ ਇੰਡੀਆ ਦਾ ਇੱਕ ਰੂਲਿੰਗ ਹੈ, blood is to be taken from the blood bank. ਤੁਹਾਡਾ ਬਲੱਡ ਲਿੱਤਾ ਜਾਊਗਾ, ਬਲੱਡ ਬੈਂਕ 'ਚ ਜਮ੍ਹਾਂ ਹੋਊਗਾ, ਉਹਦੀਆਂ ਸਾਰੀਆਂ ਜਾਂਚਾਂ ਹੋਣਗੀਆਂ, ਪੇਸ਼ੈਂਟ ਨਾਲ ਕ੍ਰਾਸ ਮੈਚ ਹੋਊਗਾ। ਉਹਦਾ ਜਿਹੜਾ ਪੇਮੈਂਟ ਹੁੰਦਾ ਹੈ, ਉਹ ਲਗਭਗ 1200-1300 ਰੁਪਏ ਹੁੰਦਾ ਇੱਕ ਯੂਨਿਟ ਦਾ।
ਕਿੰਨਾ ਹੁੰਦਾ ਜੀ?
ਹੁਣ ਤੁਸੀਂ ਕਹੋਗੇ ਜੀ 2000 ਰੁਪਏ ਆਯੁਸ਼ਮਾਨ 'ਚ ਹੈ, ਤੇ ਜਿਹੜਾ ਜੇ ਉਹਨੂੰ ਕੱਲਾ ਲੈਣਾ ਤੇ ਉਹ ਨਹੀਂ ਹੁੰਦਾਗਾ। ਆ ਤਾਂ ਹੈ ਬਲੱਡ ਬੈਗ ਦੀ ਕੀਮਤ, ਬਾਕੀ ਪ੍ਰੀ ਮੈਡੀਕੇਸ਼ਨ ਹੈ, ਉਹ ਸਾਰਾ ਹੈ। ਉਹ ਆਯੁਸ਼ਮਾਨ ਨੇ ਮਤਲਬ ਤੈਅ ਕਰ ਰੱਖਿਆ ਕਿ 2000 ਰੁਪਏ ਪਰ ਯੂਨਿਟ ਤੇ ਤੁਹਾਨੂੰ ਮਿਲੂਗਾ। ਉਹ ਆਯੁਸ਼ਮਾਨ ਸਾਨੂੰ ਦਿੰਦੀ ਹੈ 2000 ਰੁਪਏ ਪਰ ਯੂਨਿਟ।
ਡਾਕਟਰ ਸਾਹਿਬ, ਹੁਣ ਜਿਹੜੀ ਕੰਪਲੇਂਟ ਦਿੱਤੀ ਆ, ਉਸ ਤੋਂ ਅਗਲਾ ਸਟੈਪ ਕੀ ਹੋਊ ਤੁਹਾਡਾ?
ਉਸ ਤੋਂ ਅਗਲਾ ਸਟੈਪ ਆਹੀ ਹੈ, ਦੇਖਦੇ ਹਾਂ ਕਿ ਪ੍ਰਸ਼ਾਸਨ ਕੀ ਕਰਦਾ ਹੈ। ਜੇ ਨਹੀਂ ਕਰਦਾ, ਜੇ ਪੰਜਾਬ ਨੂੰ ਗਰਤ 'ਚ ਸੱਟਣਾ ਹੈ, ਤਾਂ ਫਿਰ ਮਤਲਬ ਪੰਜਾਬ ਦੀ ਜਨਤਾ ਜਾਣਦੀ ਹੈ ਤੇ ਪ੍ਰਸ਼ਾਸਨ ਜਾਣਦਾ ਹੈ। ਜੇ ਜਾਣਾ ਹੈ ਪੰਜਾਬ ਨੇ ਗਰਤ 'ਚ ਤੇ ਜਾਊਗਾ ਫਿਰ।
ਨਹੀਂ ਤਾਂ ਡਾਕਟਰ ਸਾਹਿਬ ਕੀ ਕਰੋਗੇ?
ਅਸੀਂ ਨਹੀਂ ਰੋਕ ਸਕਦੇ।
ਤੁਸੀਂ ਪੰਜਾਬ ਦੇ ਪ੍ਰਧਾਨ ਹੋ।
ਡਾਕਟਰ ਸਾਹਿਬ, ਇੱਕ ਉਹ ਸਵਾਲ ਸੀਗਾ ਵੀ ਜਿਹੜਾ ਇੱਕ ਇੰਜੈਕਸ਼ਨ ਦਾ ਉਹਦੇ ਵਿੱਚ ਆਇਆ ਸੀ ਜ਼ਿਕਰ ਵੀ ਅੰਦਰੋਂ 9700 ਦਾ, ਬਾਹਰ 2200 ਦਾ, ਜਾਂ ਇਸ ਤੋਂ ਇਲਾਵਾ ਹੋਰ ਵੀ ਜਿਹੜੀ ਮੈਡੀਸਨ ਅੰਦਰ ਹੈ, ਉਹ ਲਗਭਗ ਚਾਰ ਗੁਣਾ ਰੇਟ ਤੇ ਹੁੰਦੀ ਹੈ। ਬਾਹਰ ਵਾਲੀ ਮੈਡੀਸਨ ਅਸੀਂ ਲੈ ਕੇ ਤਾਂ ਲਾਉਂਦੇ ਨਹੀਂਗੇ।
ਦੇਖੋ, ਉਹਦੇ ਬਾਰੇ that is a policy matter of Government of India. We are not concerned about that. If the Government of India has given you the right to sell the medicine at MRP, you are entitled to sell at MRP. It is your sweet will whether you want to give somebody some discount or not, but that is legal.
Sir, ਮੈਂ ਲੀਗਲ ਇਲੀਗਲ ਦੀ ਗੱਲ ਨਹੀਂ ਇੱਥੇ ਗੱਲ ਤੁਸੀਂ ਇਨਸਾਨੀਅਤ ਦੀ।
ਡਾਕਟਰ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ। IMA
ਉਹੀ ਚੀਜ਼ 9700 ਵਾਲੀ 2200 ਦੀ ਮਿਲਦੀ ਹੈ ਸਰ।
ਯੈਸ, ਮੈਂ ਉੱਥੇ ਹੀ ਆ ਰਿਹਾ ਸਰ। ਸਰ, ਮੈਂ
ਅੱਛਾ, ਉਸ ਤੋਂ ਬਾਅਦ ਜਦੋਂ ਉਹਨੇ ਕਿਹਾ, ਉਹ ਕਹਿੰਦੇ ਲਾਤਾ ਉਹ। ਇਹ ਹੋਇਆ ਸੀ ਜਾਂ ਨਹੀਂ ਹੋਇਆ ਸੀ ਇਨਸੀਡੈਂਟ?
ਨਹੀਂ ਸਰ, ਮੈਂ ਤੁਹਾਡਾ ਕੁਐਸਚਨ ਸਮਝ ਗਿਆ।
ਨਹੀਂ ਹੋਇਆ ਸੀ।
2200 ਤੇ 9500 ਤੁਹਾਡੀ ਆਹੀ ਮਤਲਬ ਹੈ ਨਾ ਸਰ?
ਉਹਨਾਂ ਨੇ ਕਿਹਾ।
ਆਪਾਂ, ਹਾਂ, ਜਿਹੜਾ ਵੀ ਹੈ, ਇੱਕ ਆਪਾਂ ਬਾਜ਼ਾਰ 'ਚ ਜੁੱਤੇ ਲੈਣ ਜਾਂਦੇ ਆ, ਜੁੱਤਾ 50 ਰੁਪਏ ਤੋਂ ਚਾਲੂ ਹੋ ਜਾਂਦਾ ਸਰ।
ਤੁਸੀਂ
50 ਰੁਪਏ ਦਾ, 100 ਰੁਪਏ ਦਾ ਜੁੱਤਾ ਆ ਜਾਂਦਾ ਹੈ। ਤੇ ਸਕੈਚਰ ਦਾ ਜੁੱਤਾ ਤੁਸੀਂ ਲੈਣ ਜਾਓ, 10,000, 12,000, 15,000 ਦਾ ਹੁੰਦਾ। You cannot compare one company with another, ਹੈ ਨਾ? ਕਿਸ ਚੀਜ਼ 'ਚ ਕੀ ਚੀਜ਼ ਹੈ, ਕੀ ਉਹਦੇ ਪ੍ਰੋਜ਼ ਹੈ, ਕੀ ਉਹਦੇ ਕੌਨਸ ਹੈ, ਉਹ ਜਾਂ ਤਾਂ ਖਰੀਦਣ ਵਾਲੇ ਨੂੰ ਪਤਾ ਹੁੰਦੇ ਆ ਜਾਂ ਵੇਚਣ ਵਾਲੇ ਨੂੰ ਪਤਾ ਹੁੰਦੇ ਜਾਂ ਜਿਹੜਾ ਉਹ ਯੂਜ਼ ਕਰਦਾ ਉਹਨੂੰ ਪਤਾ ਹੁੰਦੇ ਆ। ਆਹ ਇੱਕ ਬਹੁਤ ਹੀ ਵੇਗ ਕੁਐਸਚਨ ਹੈ। ਅਸੀਂ ਤਾਂ ਆਪ ਚਾਹੁੰਦੇ ਹਾਂ ਕਿ ਜਿਹੜੀਆਂ ਮੈਡੀਸਿਨਸ ਹੈ, ਉਹ ਸਾਰੀਆਂ ਦੀਆਂ ਸਾਰੀਆਂ ਇੱਕ ਕੰਟਰੋਲਡ ਰੇਟ ਤੇ ਕੀ ਨਾਮ ਵਿਕਣ। ਸਾਨੂੰ ਸਭ ਤੋਂ ਵੱਡੀ ਜਿਹੜੀ ਔਖ ਆਂਦੀ ਹੈ, ਜਿਹੜੀ ਪ੍ਰੋਬਲਮ ਆਂਦੀ ਹੈ, ਉਹ ਮੈਡੀਸਿਨ ਕਰਕੇ ਸਭ ਤੋਂ ਵੱਡੀ ਪ੍ਰੋਬਲਮ ਆਂਦੀ ਹੈ। ਸਾਡੀ IMA ਦੀ ਅਸੀਂ ਮਤਲਬ ਪਿਛਲੀ ਸਾਡੀ ਨੈਸ਼ਨਲ ਹੈੱਡਕੁਆਰਟਰ ਦੀ ਜਿਹੜੀ ਮੀਟਿੰਗ ਸੀ, ਅਸੀਂ ਉਹਦੇ 'ਚ ਵੀ ਜੇ ਮਨਸੁਖ ਮਾਂਡਵੀਆ ਜੀ ਨੂੰ ਬਿਲਕੁਲ ਸਪਸ਼ਟ ਤੌਰ ਤੇ ਕਿਹਾ ਹੈ ਕਿ ਜੀ ਆਹ ਪਲੀਜ਼ ਜਿਹੜੀਆਂ ਰੈਗੂਲੇਟਰੀ ਬੋਡੀ ਬਣਾਈ ਜਾਵੇ, ਜਿਹੜੀ ਹੈਗੀਆਂ ਆਲਰੇਡੀ ਹੈਗੀਆਂ, ਪਰ ਉਹਨਾਂ ਨੂੰ ਐਕਟੀਵੇਟ ਕੀਤਾ ਜਾਵੇ ਤਾਂ ਜੋ ਜਿਹੜੀਆਂ ਕੀ ਨਾਮ ਮੈਡੀਸਿਨਸ ਦੇ ਵਿੱਚ ਜਿਹੜਾ ਇੰਨਾ ਡਿਫਰੈਂਸ ਹੈ, ਆਹ ਡਿਫਰੈਂਸ ਮਿਨੀਮਾਈਜ਼ ਕੀਤਾ ਜਾਵੇ। ਕੋਈ 5-10% ਦਾ, 15% ਦਾ, that is okay, ਪਰ ਜਿਹੜੇ ਆਹ ਡਿਫਰੈਂਸਸ ਹੈ, ਗ੍ਰੋਸ ਡਿਫਰੈਂਸਸ ਹੈ, ਆਹ ਰੀਅਲੀ ਸਾਨੂੰ ਡਿਫੇਮ ਕਰਦੇ ਆ ਡਾਕਟਰਸ ਨੂੰ। ਲੇਕਿਨ ਐਕਚੁਅਲੀ ਪੈਸੇ ਜਾਂਦੇ ਆ ਕੰਪਨੀ, ਫਰੈਂਚਾਈਜੀ ਤੇ, ਮਤਲਬ ਤੁਸੀਂ ਸਭ ਸਾਰਾ ਸਮਝਦੇ ਹੋ ਬਿਜ਼ਨਸ ਦਾ ਕੀ ਤਰੀਕਾ
ਡਾਕਟਰ ਸਾਹਿਬ, ਇਸ ਤੋਂ ਬਾਅਦ ਤੁਸੀਂ ਕਿਹੜੀ ਸਰਕਾਰ ਦੇ ਪ੍ਰਤੀਨਿਧੀਆਂ ਨੂੰ ਮਿਲੋਗੇ? ਤੁਹਾਡਾ ਆਈਐਮਏ ਦਾ ਕੀ ਵਿਚਾਰ ਹੈ ਤੇ ਤੁਹਾਡੀ ਕੀ ਅਪੀਲ ਹੋਏਗੀ ਤੇ ਤੁਹਾਨੂੰ ਕਿਸ ਗੱਲ ਦਾ ਡਰ ਹੈ ਜਿਹੜਾ ਤੁਸੀਂ ਕਹਿੰਦੇ ਵੀ ਰੁਕਾਵਟ ਬਣ ਰਿਹਾ, ਪੰਜਾਬ ਦੇ ਹਾਲਾਤ ਖਰਾਬ ਹੈ? ਉਸ ਰਿਗਾਰਡਿੰਗ ਤੁਸੀਂ ਕਿਹਨੂੰ ਮਿਲਣਾ ਚਾਹੋਗੇ? ਤੁਸੀਂ ਗੱਲ ਤਾਂ ਕੀਤੀ ਹੋਣੀ ਹੈ, ਉਹ ਵੀ ਸਾਨੂੰ ਦੱਸੋ ਵੀ ਕਿਹਨੂੰ ਮਿਲੇ ਹੋ ਤੁਸੀਂ?
ਅਸੀਂ ਅੱਜ ਸ਼ਾਮ ਨੂੰ ਸਾਡੇ ਜਿਹੜੇ ਐਮਐਲਏ ਸਾਹਿਬ ਹੈ, ਉਹਨਾਂ ਨੂੰ ਮਿਲਾਂਗੇ ਤੇ ਸਾਡੀ ਗੱਲ ਸਾਰੀ ਉਹਨਾਂ ਦੇ ਸਾਹਮਣੇ ਰੱਖਾਂਗੇ ਤੇ ਉਹਨਾਂ ਨੂੰ ਅਸੀਂ ਐਂ ਦੱਸਾਂਗੇ। ਅਸੀਂ ਸਵੇਰੇ ਵੀ ਕੋਸ਼ਿਸ਼ ਕੀਤੀ ਸੀ, ਪਰ ਉਹ ਅੱਜ ਬਿਜ਼ੀ ਸੀਗੇ ਤਾਂ ਅਸੀਂ ਉਹਨਾਂ ਨੂੰ ਨਹੀਂ ਮਿਲ ਸਕੇ। ਸਾਡੀ ਇੱਛਾ ਸੀ ਕਿ ਪ੍ਰੈਸ ਕਾਨਫਰੰਸ ਤੋਂ ਆਉਣ ਤੋਂ ਪਹਿਲਾਂ ਅਸੀਂ ਉਹਨਾਂ ਨਾਲ ਇੱਕ ਵਾਰੀ ਰਾਬਤਾ ਕਾਇਮ ਕਰ ਲਈਏ, ਪਰ ਉਹ ਅੱਜ ਬਿਜ਼ੀ ਸੀਗੇ ਤਾਂ ਅਸੀਂ ਉਹਨਾਂ ਨੂੰ ਨਹੀਂ ਮਿਲ ਪਾਏ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਆਈਐਮਏ ਇਸ ਤਰ੍ਹਾਂ ਤੁਹਾਡਾ ਸਾਰੇ ਇਕੱਠੇ ਹੈਗੇ, ਜੇ ਹੁਣ ਅੱਗੇ ਤੋਂ ਕੋਈ ਡਾਕਟਰ ਦੇ ਖਿਲਾਫ ਕੋਈ ਜਾਂ ਕੁਝ ਹੁੰਦਾ ਹੈ, ਨਾਲ ਦਾ ਤੁਸੀਂ ਧਰਨਾ ਕ੍ਰੋਸ ਲਾਓਗੇ?
ਅਗਰ ਜ਼ਰੂਰਤ ਪਈ, ਅਗਰ ਸਾਨੂੰ ਇਸ ਕੇਸ ਤੇ ਇਨਸਾਫ ਨਹੀਂ ਮਿਲਿਆ, ਜੇ ਸਾਡੀ ਕੰਪਲੇਂਟ ਲੌਜ ਨਹੀਂ ਹੁੰਦੀ, ਜੇ ਜਿਹੜੇ ਇਹਦੀ ਪ੍ਰੋਪਰ ਇਨਕੁਆਇਰੀ ਹੋ ਕੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਤੇ ਫਿਰ ਧਰਨਾ ਲਾਣਾ ਪਿਆ ਤਾਂ ਫਿਰ ਲਾਵਾਂਗੇ।
ਡਾਕਟਰ ਸਾਹਿਬ, ਇਸੇ ਨਾਲ ਜੁੜਿਆ ਸਵਾਲ, ਇਹ ਮੰਨਦੇ ਹੋ ਵੀ ਪ੍ਰਾਈਵੇਟ ਹਸਪਤਾਲਾਂ 'ਚ ਮਰੀਜ਼ਾਂ ਨਾਲ ਧੱਕੇਸ਼ਾਹੀ ਹੁੰਦੀ ਹੈ?
ਪ੍ਰਾਈਵੇਟ ਹਸਪੀਟਲ
ਚਾਹੇ ਉਹ ਮੈਡੀਕਲ ਟੈਸਟ ਨੇ, ਚਾਹੇ ਅੰਦਰੋਂ ਦਵਾਈ ਹੈ, ਚਾਹੇ ਆਈਸੀਯੂ ਸੈਂਟਰ ਹੈ, ਚਾਹੇ ਫੀਸ ਹੈ।
ਤੁਸੀਂ ਧੱਕੇਸ਼ਾਹੀ ਕਿਹਨੂੰ ਕਹਿੰਦੇ ਹੋ?
ਜਿਵੇਂ ਮੰਨ ਲਓ 5-10 ਹਸਪਤਾਲ ਹੈ, ਕਿਸੇ ਦਾ ਆਈਸੀਯੂ 3500 ਦਾ, ਕਿਸੇ 'ਚ 5000 ਦਾ, ਕਿਸੇ 'ਚ
ਮੈਂ ਉਸ ਚੀਜ਼ ਦਾ ਜਵਾਬ ਪਹਿਲਾਂ ਹੀ ਜੂਤੇ ਵਾਲਾ ਐਗਜ਼ਾਮਪਲ ਦੇ ਕੇ ਦੇ ਚੁੱਕਿਆ। ਮੈਂ ਉਹਦਾ ਐਗਜ਼ਾਮਪਲ ਜੂਤੇ ਵਾਲਾ ਐਗਜ਼ਾਮਪਲ
ਜੁੱਤੇ ਵਾਲੇ ਨਾਲ ਤੁਸੀਂ ਇੱਕ ਇਨਸਾਨ ਦੀ ਜ਼ਿੰਦਗੀ ਨੂੰ ਐਂ ਜੋੜ ਰਹੇ ਹੋ।
ਨਹੀਂ, ਇਨਸਾਨ ਦੀ ਜ਼ਿੰਦਗੀ ਕਿਹੜੀ ਚੀਜ਼ ਨਾਲ ਨਹੀਂ ਜੁੜੀ?
ਸਮਝ ਤੋਂ ਬਾਹਰ ਹੈ।
ਬਿਜਲੀ ਨਾਲ ਇਨਸਾਨ
ਜਦੋਂ ਡਾਕਟਰ ਨੂੰ ਐ ਕਹਿੰਦੇ ਨੇ ਵੀ ਆਹ ਕੰਪਨੀ ਨਹੀਂ, ਦੂਜੀ ਕੰਪਨੀ ਦਾ ਸਾਲਟ ਹੋਰ ਉਹਦੀ ਕਹਿੰਦੇ ਨਾ ਸੇਮ ਲਿਆ।
ਤਾਂ ਕੋਈ ਫਰਕ ਹੁੰਦਾ ਹੋਊਗਾ ਤਾਂ ਹੀ ਮੰਗਾਉਂਦੇ ਹੋਣਗੇ ਨਾ ਜੀ।
ਠੀਕ ਹੈ।
ਕੋਈ ਫਰਕ ਹੁੰਦਾ ਹੋਊਗਾ ਤਾਂ ਹੀ ਮੰਗਾਉਂਦੇ ਹੋਣਗੇ।
ਆਯੁਸ਼ਮਾਨ ਦੇ ਤਹਿਤ ਇਲਾਜ ਚੱਲਦਾ, ਓਨਾ ਚਿਰ ਸਭ ਕੁਝ ਗੁੱਡ ਚੱਲਦਾ ਰਹਿੰਦਾ। ਜਦੋਂ ਆਯੁਸ਼ਮਾਨ ਤੋਂ ਕੈਸ਼ ਨਹੀਂ ਮਿਲਦਾ, ਉਸ ਤੋਂ ਬਾਅਦ ਕਲੇਸ਼ ਹੁੰਦਾ ਹੈ। ਇਹ ਵੀ ਕੋਈ ਕਾਰਨ ਹੈਗਾ?
ਇਹਦਾ ਆਹੀ ਕਾਊਂਟਰ ਕੁਐਸਚਨ ਮੈਂ ਤੁਹਾਡੇ ਜਰੀਏ ਸਮਾਜ ਨੂੰ ਕਰਨਾ ਚਾਹੁੰਦਾ ਕਿ ਜਦੋਂ ਤੱਕ ਤਾਂ ਫ੍ਰੀ ਇਲਾਜ ਹੋਈ ਜਾਂਦਾ ਹੈ, ਉਦੋਂ ਤੱਕ ਤਾਂ ਅਸੀਂ ਰਾਜੀ ਹਾਂ। ਜਦੋਂ ਜੇਬ ਚੋਂ ਪੈਸੇ ਦੇਣੇ ਪੈਂਦੇ, ਉਦੋਂ ਡਾਕਟਰ ਚੋਰ ਹੈ। ਆਹੀ ਆ ਮੇਰਾ ਕਾਊਂਟਰ ਕੁਐਸਚਨ ਹੈ।
ਦੇ ਇਲਜ਼ਾਮ ਲੱਗਦੇ ਆ।
ਆਹ ਕਾਊਂਟਰ ਕੁਐਸਚਨ ਮੇਰਾ ਟੂ the society ਹੈ।
ਇਹ ਤਾਂ ਦੂਜੇ ਵੀ ਹੈ ਜਿਨ੍ਹਾਂ ਦਾ ਆਯੁਸ਼ਮਾਨ ਨਾਲ ਹੁੰਦਾ ਹੀ ਨਹੀਂ, ਉਹ ਵਿਚਾਰੇ ਕੋਲੋਂ ਹੀ ਦਿਲਾਉਂਦੇ ਆ।
ਹੈਂ?
ਜਿਹਦੇ ਕੋਲੇ ਆਯੁਸ਼ਮਾਨ ਹੈ ਹੀ ਨਹੀਂ, ਜਾਂ ਕਈ ਇਲਾਜ ਇਹੋ ਜਿਹੇ ਆ ਜਿਹੜੇ ਆਯੁਸ਼ਮਾਨ ਚ ਕਰਦੇ ਹੀ ਨਹੀਂ ਤੁਸੀਂ।
ਨਹੀਂ, ਅਸੀਂ ਤਾਂ ਕਰਨ ਨੂੰ ਤਿਆਰ ਆ ਭਾਜੀ। ਇੱਥੇ ਮੈਂ ਨਹੀਂ, ਇੱਥੇ ਚਲੋ ਤੁਸੀਂ ਕੁਐਸਚਨ ਪੁੱਛਿਆ। ਹਾਂ, ਅਸੀਂ ਕਰਨ ਨੂੰ ਤਿਆਰ ਹਾਂ, ਅਸੀਂ ਕਰਨ ਨੂੰ ਤਿਆਰ ਹਾਂ, ਪਰ
ਇੱਕ ਥੋੜੀ ਤੁਸੀਂ ਪਿਛਲੇ ਮਤਲਬ ਜਿੰਨੇ ਟਾਈਮ ਤੋਂ ਚੱਲ ਰਹੀ ਹੈ।
ਜਨਵਰੀ।
ਤੁਸੀਂ ਨਾ ਸਾਨੂੰ ਕੈਦੀ ਬਣਾਈ ਬੈਠੇ ਹੋ।
ਨਹੀਂ, ਕੈਦੀ ਨਹੀਂ, ਆਪਾਂ ਸਵਾਲ ਜਵਾਬ ਗਲਤ ਹੋ ਤੁਸੀਂ।
ਤੁਸੀਂ ਸਾਨੂੰ
ਡਾਕਟਰ ਸਾਹਿਬ, ਇਹ ਗੱਲ ਗਲਤ ਕਹਿ ਰਹੇ ਹੋ। ਚਲੋ ਯਾਰ, ਚਲੋ ਫਿਰ ਡਾਕਟਰ ਸਾਹਿਬ, ਇਹ ਗਲਤ ਗੱਲ ਹੈ। ਅਸੀਂ ਕੈਦੀ ਬਣਾਈ ਬੈਠੇ
Sir, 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 I apologize, I apologize. Okay, I apologize. Deepak ji ਬੈਠੋ। ਆਈ ਅਪੋਲੋਜਾਈਜ਼ ਯਾਰ।
ਅਸੀਂ ਕੌਣ ਹੈ ਕੈਦੀ ਬਣਾਉਣ?
ਉਹ ਨਹੀਂ, ਨਹੀਂ।
ਦੇਖੋ, ਸਾਨੂੰ ਕੋਈ ਉਹਨਾਂ ਨੂੰ ਤਾਂ ਕਿਹਾ ਨਹੀਂ।
ਅਸੀਂ ਮਾਫੀ ਮੰਗਦੇ ਹਾਂ ਜੀ ਵੀਰ ਜੀ।
ਆਈ ਅਪੋਲੋਜਾਈਜ਼ ਭਾਜੀ।
ਜਿਨ੍ਹਾਂ ਨੇ ਕੈਦੀ ਬਣਾਇਆ ਸੀ, ਉਹਨਾਂ ਤੋਂ ਤੁਸੀਂ ਪੈਸੇ ਦੇ ਕੇ
ਉਹ ਨਹੀਂ, ਨਹੀਂ,
ਤੁਸੀਂ ਕਹਿੰਦੇ ਸਾਲ ਬਾਅਦ ਟੈਸਟ ਕਰਦੇ ਅਸੀਂ ਬਣਾਏ ਤੇ ਆਏ ਆ।
ਡਾਕਟਰ ਸਾਹਿਬ, ਕੈਦੀਆਂ ਡਾਕਟਰ ਸਾਹਿਬ, ਕੈਦੀਆਂ ਦਾ ਕੰਮ ਹੀ ਹੈ 15 ਦਿਨਾਂ ਬਾਅਦ ਪ੍ਰੈਸ ਕਾਨਫਰੰਸ ਕਰਨਾ, ਜਾਂ ਤਾਂ ਉਸੇ ਟਾਈਮ ਕਰ ਲੈਂਦੇ ਆਪਾਂ।
ਨਹੀਂ, 15 ਦਿਨ ਨਹੀਂ, 15 ਦਿਨ ਨਹੀਂ ਹੋ ਭਾਜੀ। 23 ਤਰੀਕ ਤੇ ਅੱਜ 29 ਤਰੀਕ ਹੈ।
ਚਲੋ,
ਸਰ, ਐਵੀਡੈਂਸ ਵੀ ਲੈਣੇ ਸੀ ਨਾ।
ਐਵੀਡੈਂਸ ਕੋਈ ਇਨਕੁਆਇਰੀ ਕਮੇਟੀ।
ਸਾਡੇ ਕੋਲ ਐਵੀਡੈਂਸ ਵੀ ਹੋਣੇ ਚਾਹੀਦੇ ਸੀ।